ਲੈ ਲੈ ਮਾਸੀ, ਚਾਹ ਪੀ ਲਾ।
ਹਾਂ, ਚਾਹ ਤਾਂ ਮੈਂ ਪੀ ਲੈਨੀ ਆ। ਨਾਲੇ ਮੈਂ ਤੈਨੂੰ ਗੱਲ ਦੱਸਾਂ ਨਾ, ਧਿਆਨ ਰੱਖੀ ਹੁਣ।
ਕੀ ਹੋ ਗਿਆ?
ਕੀ ਹੋਣਾ ਹੈ? ਤੇਰੇ ਨਾਲ ਹੁੰਦਾ ਕੀ ਨਹੀਂ, ਐਂ ਦੱਸ। ਸਾਰਾ ਦਿਨ ਤੇਰੇ ਨਾਲ ਜਦ ਖਤੀਆਂ ਹੋਈ ਜਾਂਦੀਆਂ ਨੇ, ਕਹਿੰਦੀ ਕੀ ਹੋ ਗਿਆ। ਮੈਂ ਤਾਂ ਹੁਣ 2 ਦਿਨ ਪਿੰਡ ਜਾਨੀ ਹੈਗੀ।
ਲੈ ਮਾਸੀ, ਤੂੰ ਪਿੰਡ ਕੀ ਕਰਨ ਜਾਣਾ?
ਮੈਨੂੰ ਕੰਮ ਹੈ ਪੁੱਤ, ਪਿੱਛੇ ਵੀ ਨਹੀਂ ਸਰਦਾ ਹੈਗਾ।
ਚੱਲ ਕੋਈ ਨਾ ਮਾਸੀ, ਫਿਰ 2 ਦਿਨਾਂ ਤੋਂ ਵੱਧ ਨਾ ਲਾ ਕੇ ਆਈਂ।
ਮੈਂ ਕਿਹਾ ਜਮੀ ਨਹੀਂ, ਮੈਨੂੰ ਤੇਰੀ ਫਿਕਰ ਰਹਿੰਦੀ ਹੈ ਤੇ ਫਿਕਰ ਪਿੱਛੇ ਵੀ ਬਥੇਰੀ ਹੈ। ਤੈਨੂੰ ਪਤਾ ਫਿਰ ਨੂੰਹ ਰਾਣੀ ਉਹ ਵੀ ਕਿਸੇ ਦੇ ਜਾਂਦੀ ਨਹੀਂ ਬਾਹਲਾ।
ਹਾਂ ਹਾਂ ਮਾਸੀ, ਨਾਲੇ ਉਹ ਜਾਪੇ ਵਾਲੀ ਆ, ਤਾਂ ਕਰਕੇ ਮੈਂ ਕਹੀ ਜਾਂਦੀ ਵੀ ਚੱਲ ਆਇਆ 2 ਦਿਨ।
ਬਸ। ਹਾਂ, ਨਾਲੇ ਫਿਰ ਗਗਨ ਦਾ ਵੀ ਪਤਾ ਤੈਨੂੰ, ਉਧਰੋਂ ਨੇਹਾ ਦਾ ਪਤਾ, ਮਿਹਣੇ ਦਿੰਦੀਆਂ ਵੀ ਉੱਥੇ ਨਹੀਂ ਜਾਂਦੀ।
ਤਾਂ ਹੀ ਕਹਿੰਦੀ ਆ ਮਾਸੀ, ਚੱਲ 2 ਦਿਨ ਲਾਇਆ। ਨਾਲੇ ਲੋਕ ਐਂ ਸੋਚਦੇ ਨੇ ਪਤਾ ਨਹੀਂ ਕਿਉਂ ਬਿਠਾਇਆ ਮਾਸੀ ਨੂੰ, ਵੀ ਮੈਨੂੰ ਕੋਈ ਲਾਲਚ ਆ। ਮੰਮੀ ਵੀ ਫੋਨ ਲਾ ਕੇ ਗਗਨ ਭੈਣ ਨੂੰ ਬੋਲਣ ਲੱਗੀ ਹੋਈ ਸੀਗੀ, ਕਹਿੰਦੀ ਮੈਨੂੰ ਤਾਂ ਘਰੋਂ ਕੱਢਿਆ ਹੋਇਆ ਵੀ ਮਾਸੀ ਬਿਠਾਈ ਹੋਈ ਹੈ ਰੀਤ ਨੇ। ਚੱਲ ਮਾਸੀ, ਬਾਹਲੇ ਦਿਨ ਤਾਂ ਲਾਈ ਨਾ, ਇੱਕ ਦੋ ਦਿਨ ਲਾ ਕੇ ਅੱਜ।
ਭੈਣ ਨਾਲ ਮੇਰਾ ਕੋਈ ਫਰਕ ਨਹੀਂ, ਮੈਂ ਆਪੇ ਭੈਣ ਨੂੰ ਫੋਨ ਕਰ ਦੂੰਗੀ। ਤੈਨੂੰ ਤਾਂ ਪਤਾ ਹੀ ਹੈ, ਗੁੱਸਾ ਮਸਾਲਾ ਹੁੰਦਾ 2-4 ਦਿਨਾਂ ਦਾ ਹੁੰਦਾ, ਹਫਤੇ 10 ਦਿਨਾਂ ਦੇ ਵਿੱਚ ਉਹ ਤਾਂ ਉਹੋ ਜਿਹੀ ਹੋ ਜਾਂਦੀ ਹੈ।
ਹਾਂ, ਇਹ ਤਾਂ ਹੈਗਾ।
ਫੇਰ ਹੁਣ ਤੂੰ ਫਿਕਰ ਨਾ ਕਰੀ, ਮੈਂ ਤਾਂ ਹੁਣ ਚਾਹ ਪਾਣੀ ਪੀ ਕੇ ਮੈਂ ਤਾਂ ਦੋ ਸੂਟ ਜਿਹੜੇ ਬੈਗ 'ਚ ਪਾਏ ਪਏ ਨੇ ਜਾਊਂ।
ਚੱਲ ਕੋਈ ਨੀ। ਅੱਜ ਹੀ ਜਾਏਂਗੀ?
ਨਾ ਪੁੱਤ, ਜਾਊਂਗੀ ਆਥਣ ਨੂੰ, ਫਿਰ ਬਾਹਲਾ ਕਵੇਲਾ ਹੋ ਜੂ ਜਾਂਦੀ ਨੂੰ।
ਚੱਲ ਕੋਈ ਨਾ ਮਾਸੀ, ਦੇਖ ਲੈ ਤੇਰੀ ਮਰਜ਼ੀ ਆ, ਪਰ ਆ ਜਾਈਂ ਜਲਦੀ।
ਹਾਂ, ਇੱਕ ਆ ਤਾਂ ਜਾਊਂ। ਜੇ ਤੈਨੂੰ ਕੁਛ ਬੋਲਦੀ ਆ ਨਾ ਪੁੱਤ, ਇੱਧਰ ਦੀ ਸੁਣ ਕੇ ਇੱਧਰ ਦੀ ਕੱਢ ਦਿਆ ਕਰ।
ਮੈਂ ਤਾਂ ਮਾਸੀ ਕੁਛ ਨਹੀਂ ਬੋਲਦੀ ਹੈਗੀ ਇਹਨਾਂ ਨੂੰ।
ਕਿਉਂ? ਇਹਨਾਂ ਦੇ ਦੋ ਦੋ ਜਵਾੜੇ ਲੱਗੇ ਪਏ ਨੇ, ਦੋ ਦੋ ਮੂੰਹ ਲੱਗੇ ਪਏ ਆ, ਬੋਲਣ ਲੱਗੀਆਂ ਦੇਖਦੀਆਂ ਨਹੀਂ, ਨਾ ਵੱਡਾ ਦੇਖਣ ਨਾ ਛੋਟਾ ਦੇਖਣ।
ਦੱਸ ਜੀ ਮਾਸੀ ਉਹਨਾਂ ਨੂੰ ਵੀ, ਫਿਰ ਐਂ ਕਹਿਣਗੇ ਸਾਨੂੰ ਨਹੀਂ ਮਿਲ ਕੇ ਗਈ।
ਚਲੋ ਤਾਂ ਮੈਂ ਅੰਦਰ ਹੁਣ ਜਾਂਦੀ ਕਹੀ ਦਿਉ, ਆਪਾਂ ਕਿਹੜਾ ਉਹਨਾਂ ਦੇ ਸਾਈਨ ਕਰਾਉਣੇ ਨੇ।
ਚੰਗਾ।
ਮੇਨ ਗੱਲ ਤਾਂ ਤੇਰੇ ਨਾਲ ਆ ਸਾਰੀ ਮੇਰੀ। ਹਾਂ, ਜੇ ਪੁੱਤ ਤੇਰੇ ਨਾਲ ਮੋਹ ਹੈ ਤਾਂ ਤੈਨੂੰ ਸਾਰੀ ਗੱਲ ਦੱਸ ਦਿੰਨੀ ਆ, ਦੁੱਖ ਸੁੱਖ ਵੀ ਤੇਰੇ ਨਾਲ ਕਰ ਲੈਣੀ ਹੈਗੀ।
ਚੱਲ ਕੋਈ ਨਾ ਮਾਸੀ। ਇਹ ਤਾਂ ਹੈਗਾ ਮਾਸੀ।
ਤੇ ਰੋਟੀ ਪਾਣੀ ਦਾ ਧਿਆਨ ਰੱਖੀ ਆਪਦਾ ਸਿਹਤ ਦਾ। ਹਾਂ, ਠੰਡੇ ਤੱਤੇ 'ਚ ਹੱਥ ਮਾਰਨ ਦੀ ਲੋੜ ਨਹੀਂ।
ਠੀਕ।
ਨਾਲੇ ਬੁੜੀ ਤੈਨੂੰ ਪਤਾ ਜਾਪਾ ਕਜਾਪਾ ਹੋਇਆ ਹੁੰਦਾ ਨਾ, ਇਹ ਉਦੋਂ ਵੀ ਔਖਾ ਕਰਦਾ ਹੈਗਾ।
ਚੰਗਾ। ਚੱਲ ਕੋਈ ਨਾ ਮਾਸੀ, ਤੂੰ ਚਾਹ ਪੀ ਚੰਗਾ, ਤੇ ਰੋਟੀ ਖਾ ਲਈ।
ਹਾਂ, ਤੇ ਆਹੋ ਚਾਹ ਤਾਂ ਮੈਂ ਪੀ ਲਈ। ਹਾਂ, ਦਵਾਈ ਬੂਟੀ ਟਾਈਮ ਨਾਲ ਲੈ ਲਈ, ਮੈਂ ਫੋਨ ਕਰੂੰਗੀ ਤੈਨੂੰ।
ਕੋਈ ਨਾ, ਕੋਈ ਨਾ ਮਾਸੀ।
ਹਾਂ, ਚੱਲ ਆ ਜਾ, ਤੂੰ ਵੀ ਅੰਦਰ ਹੀ ਆ ਜਾ।
ਹਾਂ ਹਾਂ, ਚੱਲ ਚੱਲੀਏ।
ਹਾਂ, ਚੱਲ ਆ ਜਾ।
ਧੋਲੇ ਭਾਂਡੇ?
ਧੋਈ ਜਾਨੀ ਆ।
ਇਹਨੂੰ ਚੱਜ ਨਾਲ ਧੋ ਲਿਆ ਕਰ।
ਨਾਲੇ ਮੇਰੀ ਗੱਲ ਸੁਣਨੀ, ਤੂੰ ਮਾਸੀ ਨੂੰ ਕੀ ਲੂਤੀਆਂ ਲਾ ਕੇ ਗਈ ਸੀਗੀ?
ਮੈਂ ਕੀ ਲੁੱਤੀਆਂ ਲਾਉਣੀਆਂ ਨੇ?
ਮਾਸੀ ਸਾਨੂੰ ਜਾਂਦੇ ਹੋਏ ਪਤਾ ਕੀ ਕਹਿੰਦੀ ਸੀ? ਇੰਨਾ ਕੁਛ ਬੋਲ ਕੇ ਗਈ ਆ, ਬੋਲੇ ਹੋਣਾ, ਲੜਿਆ ਹੋਣਾ ਕਿ ਤੁਹਾਡੀ ਗੁੱਤਨੀ ਪੱਟੂਗੀ।
ਕਿਉਂ?
ਕਿਉਂਕਿ ਤੂੰ ਲੂਤੀਆਂ ਲਾਈਆਂ ਹੋਣਗੀਆਂ ਮਾਸੀ ਨੂੰ।
ਮੈਨੂੰ ਕੀ ਲੋੜ ਆ ਜੋਤੀ ਕਿਸੇ ਨੂੰ ਕੁਝ ਕਹਿਣ ਦੀ?
ਨੀ ਭੈਣੇ, ਬੱਸ ਕਰਨੀ ਆ, ਸਾਡੇ ਸਾਹਮਣੇ ਤੂੰ ਭੋਲੀ ਜਿਹੀ ਬਣਦੀ ਆ, ਪਰ ਤੂੰ ਹੈ ਨੀ ਗੀ।
ਚੱਲ ਚੰਗਾ ਭੈਣੇ, ਮੈਂ ਤਾਂ ਮਾੜੀ ਆ, ਮਾੜੀ ਹੀ ਚੰਗੀ ਆ। ਤੁਸੀਂ ਚੰਗੀ ਹੋ ਨਾ ਘਰ 'ਚ, ਬਸ ਬਹੁਤ ਆ। ਨਾਲੇ ਮੈਂ ਮਾਸੀ ਨੂੰ ਕੁਝ ਨਹੀਂ ਸਿਖਾਇਆ ਹੈਗਾ।
ਉਹ ਮੈਨੂੰ ਤੇਰਾ ਪਤਾ ਹੀ ਆ, ਤੂੰ ਕੀ ਨਹੀਂ ਸਿਖਾਉਂਦੀ ਹੈਗੀ ਮਾਸੀ ਨੂੰ, ਸਾਰਾ ਕੁਝ ਹੀ ਸਿਖਾਉਣੀ ਆ।
ਤੇ ਕੰਮ ਧੰਦਾ ਕਰ ਲਿਆ ਕਰੋ, ਕੀ ਲੋੜ ਆ ਕਿਸੇ ਨੂੰ ਕੁਝ ਕਹਿਣ ਦੀ? ਤੁਹਾਨੂੰ ਵੀ ਉਹ ਕਿਉਂ ਕੁਝ ਕਹੇ? ਜਿਵੇਂ ਮਾਸੀ ਮੈਨੂੰ ਪਿਆਰ ਕਰਦੀ ਆ, ਤੁਹਾਨੂੰ ਦੋਨਾਂ ਜਣਿਆਂ ਨੂੰ ਵੀ ਐਂ ਹੀ ਪਿਆਰ ਕਰੂ।
ਭੈਣੇ, ਪਤਾ ਨਹੀਂ ਤੂੰ ਤਾਂ ਕੀ ਸੰਘਾਉਣੀ ਆ ਨਾ ਕਿਸੇ ਨੂੰ, ਤੇਰੇ ਤਾਂ ਹਰ ਇੱਕ ਪਿੱਛੇ ਹੀ ਲੱਗ ਜਾਂਦਾਗਾ।
ਜਿਹੜਾ ਚੰਗਾ ਬੰਦਾ ਹੁੰਦਾ ਨਾ, ਉਹਦੇ ਹਰ ਇੱਕ ਹੀ ਪਿੱਛੇ ਲੱਗ ਜਾਂਦਾ ਹੁੰਦਾ।
ਅਸੀਂ ਮਾੜੀਆਂ?
ਤੇ ਤੁਹਾਡੇ 'ਚ ਗੁਣ ਵੀ ਕੀ ਹੈ, ਮੈਨੂੰ ਦੱਸ ਤਾਂ ਦੋ।
ਤੇਰੇ 'ਚ ਕੀ ਗੁਣ ਆ?
ਚੱਲ ਚੰਗਾ, ਨਾਲੇ ਨਾ ਹੌਲੀ ਬੋਲਿਆ ਕਰ, ਤੈਨੂੰ ਪਤਾ ਵੀ ਨੇਹਾ ਪ੍ਰੈਗਨੈਂਟ ਆ, ਬੱਚੇ ਤੇ ਅਸਰ ਪੈਂਦਾ ਹੁੰਦਾ। ਪਹਿਲਾਂ ਮੈਂ ਆਪਦਾ ਜਵਾਕ ਖੋ ਲਿਆ, ਮੈਂ ਨਹੀਂ ਚਾਹੁੰਦੀ ਵੀ।
ਭੈਣੇ, ਤੂੰ ਤਾਂ ਨਾ ਹੀ ਬੋਲ, ਮੂੰਹ ਚੋਂ ਆਹ ਸ਼ਬਦ ਕੱਢੇ ਨਾ ਕਰ ਇਹੋ ਜਿਹੇ। ਤੂੰ ਤਾਂ ਜੇ ਵਧੀਆ ਸਹੀ ਸਲਾਮਤ ਹੋ ਜਾਊਗਾ ਨਾ, ਤੂੰ ਤਾਂ ਤਾਂ ਵੀ ਨਹੀਂ ਹੋਣ ਦੇਣਾ, ਤੂੰ ਤਾਂ ਮੱਚਦੀ ਆ ਸਾਡੇ ਤੇ।
ਅੱਛਾ, ਮੈਂ ਤਾਂ ਕਹਿੰਦੀ ਹਾਂ ਜੋਤੀ, ਰੱਬ ਕਰੇ ਤੁਹਾਡੇ ਤਿੰਨ ਤਿੰਨ ਜਵਾਕ ਹੋਣ, ਤੁਹਾਡੇ ਤੋਂ ਸਾਂਭੇ ਵੀ ਨਾ ਜਾਣ, ਉਹਨਾਂ ਨੂੰ ਮੈਂ ਸਾਂਭਾਂ। ਮੈਂ ਤਾਂ ਖੁਸ਼ ਆ।
ਬਸ ਭੈਣੇ, ਤੂੰ ਸਾਂਭੇਂਗੀ ਤੇ ਹਰ ਆਪਦਾ ਸਾਹਮਣੇ ਫਿਰ ਤਾਂ ਸਾਡੇ ਸਾਂਭੇਂਗੀ। ਆਪਦੀ ਦੇਖਭਾਲ ਤੇ ਤੂੰ ਕੀਤੀ ਨਹੀਂ ਗਈ ਹੈਗੀ, ਸਾਡੇ ਸਾਂਭੇਂਗੀ ਤੂੰ? ਆਪਦਾ ਤਾਂ ਮਾਰਤਾ।
ਜੋਤੀ, ਐਂ ਤਾਂ ਨਾ ਬੋਲਿਆ ਕਰੋ, ਮੈਂ ਆਪਦੇ ਜਵਾਕ ਨੂੰ ਆਪ ਕਿਵੇਂ ਮਾਰ ਸਕਦੀ ਆ? ਬਸ ਮੇਰੀ ਭੈਣ ਆ, ਮੈਂ ਤਾਂ ਨਾਮ ਨਹੀਂ ਲੈ ਸਕਦੀ, ਪਤਾ ਮੈਨੂੰ ਸਾਰਾ ਹੀ ਆ।
ਕੀ ਪਤਾ ਤੈਨੂੰ ਹੈ?
ਮੈਨੂੰ ਕੋਈ ਸ਼ੌਂਕ ਨਹੀਂ ਸੀਗਾ ਇੰਨੀ ਉੱਚੋਂ ਗਿਰਨ ਦਾ, ਪਤਾ ਮੈਨੂੰ ਵੀ ਮੈਨੂੰ ਕਿਹਨੇ ਡੇਗਿਆ ਏ।
ਕਿਹਨੇ ਡੇਗਿਆ ਫਿਰ ਦੱਸ?
ਜੋਤੀ, ਮੇਰਾ ਸਵੇਰੇ ਸਵੇਰੇ ਲੜਨ ਦਾ ਜਮਾ ਮੂਡ ਨਹੀਂ ਹੈਗਾ।
ਫਿਰ ਮੈਂ ਤਾਂ ਲੜਦੀ ਨਹੀਂ, ਮੈਂ ਤਾਂ ਹੀ ਕਿਹਾ ਵੀ ਚੱਜ ਨਾਲ ਕੰਮ ਕਰ ਲਿਆ ਕਰ, ਨਾਲੇ ਫਾਲਤੂ ਆ ਉਂਗਲਾਂ ਉਂਗਲਾਂ ਲਾਉਣ ਦੀ ਨਾ ਕਿਸੇ ਨੂੰ ਲੋੜ ਨਹੀਂ ਹੈਗੀ, ਸੁਣ ਗਿਆ?
ਮੈਂ ਕਿਸੇ ਨੂੰ ਕੋਈ ਉਂਗਲ ਨਹੀਂ ਲਾਈ।
ਨਹੀਂ, ਮੈਨੂੰ ਪਤਾ ਆ ਤੇਰੀ ਭਲਾ ਮਾਨਸੀ ਦਾ, ਨਾਲ ਤੂੰ ਹੁਣ ਮੇਰੀ ਭੈਣ ਭੂਣ ਹੈ ਨਹੀਂ, ਸੌਕਣ ਆ ਤੂੰ ਮੇਰੀ।
ਇਹ ਗੱਲ ਕਿਹੜਾ ਤੁਸੀਂ ਨਵੀਂ ਕਹੀ ਆ, ਇਹ ਤਾਂ ਪਤਾ ਹੀ ਆ ਵੀ ਤੁਸੀਂ ਮੇਰੀਆਂ ਸੌਂਕਣਾਂ ਹੋ। ਭੈਣਾਂ ਤਾਂ ਤੁਸੀਂ ਪਹਿਲਾਂ ਹੀ ਸੀਗੀਆਂ।
ਜਦੋਂ ਭੈਣਾਂ ਹੈਗੀਆਂ ਸੀ ਫਿਰ ਉਦੋਂ ਭੈਣ ਬਣੀ ਕਾਹਤੋਂ ਨਹੀਂ ਸਾਡੀ? ਉਹ ਤਾਂ ਇੱਥੇ ਸੌਕਣ ਬਣਾ ਲਈ ਸਾਨੂੰ, ਹੁਣ ਤੂੰ ਸੌਂਕਣਾ ਵੀ ਨਹੀਂ ਬਣਾ ਦਿੰਦੀ ਸਾਨੂੰ।
ਜੋਤੀ, ਚਾਹੇ ਭੈਣਾਂ ਬਣ ਕੇ ਰਹੋ, ਚਾਹੇ ਸੌਂਕਣਾਂ ਬਣ ਕੇ ਰਹੋ, ਪਰ ਮੈਨੂੰ ਜੀ ਲੈਣ ਦਿਓ। ਤੁਹਾਨੂੰ ਪਤਾ ਮੈਂ ਕਿਵੇਂ ਦਿਨ ਕੱਟਦੀ ਆ।
ਨਾਲੇ ਮੈਂ ਕਿਹੜਾ ਤੈਨੂੰ ਐਂ ਕਿਹਾ ਵੀ ਤੂੰ ਮਰ ਜਾ।
ਜੋਤੀ, ਤੁਹਾਡਾ ਨਾ ਵਾਸ ਹੀ ਨਹੀਂ ਚੱਲਦਾ, ਮਾਰ ਕੇ ਤਾਂ ਤੁਸੀਂ ਮੈਨੂੰ ਰੋਜ਼ ਸੌਂਦੇ ਹੋ ਵੀ ਜੇ ਰੀਤ ਸਵੇਰ ਨੂੰ ਸਾਨੂੰ ਮਰੀ ਹੋਈ ਲੱਭੇ।
ਨਹੀਂ, ਜੇ ਮਾਰਨਾ ਹੁੰਦਾ ਨਾ ਤਾਂ ਕਦੋਂ ਦੀਆਂ ਮਾਰ ਦਿੰਦੀਆਂ ਤੈਨੂੰ, ਵੱਡੀ ਗੱਲਾਂ ਕਰਦੇ ਆ ਮਾਰਨ ਵਾਲੀਆਂ। ਨਾਲੇ ਸਾਡੇ ਤੇ ਇੰਨੀ ਜਾਨ ਹੈ ਨਹੀਂ ਜਿਹੜਾ ਤੈਨੂੰ ਮਾਰ ਦਾਂਗੇ।
ਕਸਰ
ਆਪਣੀ ਜੇਲ੍ਹ ਜਾ ਕੇ ਬੈਠਾਂਗੇ ਅਸੀਂ, ਮਾਰਦੇ ਤੈਨੂੰ, ਵੱਡੀਆਂ ਗੱਲਾਂ ਕਰਦੀਆਂ ਤੂੰ।
ਇਹ ਤਾਂ ਮੈਂ ਹੀ ਸੋਚ ਲਈ, ਜਿਵੇਂ ਤੁਸੀਂ ਦੋ ਜਾਨਾਂ ਲੈਣ ਦੀ ਕੋਸ਼ਿਸ਼ ਕੀਤੀ ਸੀ ਨਾ, ਮੈਂ ਤੁਹਾਨੂੰ ਕਦੋਂ ਦੀ ਜੇਲ੍ਹ ਭੇਜ ਦਿੰਦੀ, ਪਰ ਫਿਰ ਵੀ ਮੈਂ ਸੋਚ ਲਿਆ ਵੀ ਤੁਸੀਂ ਮੇਰੀਆਂ ਭੈਣਾਂ ਹੋ।
ਕਿਹੜੀਆਂ ਦੋ ਜਾਨਾਂ?
ਮਾਰਨ ਦੀ ਕੋਸ਼ਿਸ਼ ਤਾਂ ਤੁਸੀਂ ਐਂ ਕੀਤੀ ਸੀ ਵੀ ਮੈਂ ਤੇ ਮੇਰਾ ਬੱਚਾ ਦੋਨੇ ਹੀ ਮਰ ਜਾਈਏ, ਪਰ ਮੇਰੀ ਮਾੜੀ ਕਿਸਮਤ, ਮੈਂ ਬਚ ਗਈ।
ਭੈਣੇ, ਅਸੀਂ ਕੋਈ ਗੱਲ ਨਹੀਂ ਹੈਗੀ ਮਾਰਨ ਮੁਰਨ ਦੀ, ਅਸੀਂ ਕੋਈ ਗੱਲ ਨਹੀਂ ਕੀਤੀ ਹੈਗੀ। ਨਾਲੇ ਆ ਮੰਨੇ ਤੇਰੇ ਮੂਹਰੇ ਹੱਥ, ਨੇਹਾ ਦਾ ਕੇਸ ਪੂਰ ਚੜ ਜਾਂਦੇ ਭੈਣੇ, ਉਹੀ ਨਾ ਰੋਣ ਪਿੱਟਣੀ ਪਾਈ ਰੱਖਿਆ ਕਰ। ਉਹ ਕੀ ਕਹਿੰਦੀ ਹੋਊਗੀ ਅਗਲੀ ਵੀ ਮੇਰੇ ਜਵਾਕ ਹੋਣ ਵਾਲਾ ਏ, ਸਾਰੀ ਦਿਹਾੜੀ ਕਲੇਸ਼ ਕਰਦੀਆਂ ਰਹਿੰਦੀਆਂ ਨੇਗੀਆਂ।
ਹਾਂ ਜੋਤੀ, ਤਾਂ ਹੀ ਕਹਿਨੀ ਆ, ਤੂੰ ਚੁੱਪ ਰਿਹਾ ਕਰ ਥੋੜਾ ਜਿਹਾ। ਮੈਂ ਵੀ ਨਹੀਂ ਚਾਹੁੰਦੀ।
ਆਪਦੀ ਨਾ ਜੀਭ ਸੰਭਾਲੀ, ਮੈਨੂੰ ਕਹਦੇ ਚੁੱਪ ਰਿਹਾ ਕਰ।
ਨਾ ਮੇਰੀ ਜੀਭ ਨੂੰ ਮੈਂ ਕੀਤਾ ਕੀ ਹੈ? ਮੈਂ ਤੁਹਾਨੂੰ ਕੁਝ ਕਹਿਨੀ ਆ? ਜੇ ਮੈਂ ਕੰਮ ਕਰਦੀ ਹਾਂ, ਤੁਸੀਂ ਮੈਨੂੰ ਉਹ ਵੀ ਨਹੀਂ ਕਰਨ ਦਿੰਦੀਆਂ। ਨਾਲੇ ਲੜਾਈ ਖਤਮ ਕਰ ਹੁਣ, ਤੇ ਕੜੀ ਚੌਲ ਬਣਾਏ ਪਏ ਨੇ, ਨੇਹਾ ਨੂੰ ਪਾ ਕੇ ਦੇ ਦੇ।
ਨਾ ਨਾ।
ਹਲਕੇ ਹੁੰਦੇ ਆ।
ਨਾ ਨਾ ਭੈਣੇ, ਤੇਰਾ ਕੀ ਪਤਾ ਕੁਛ ਪਾ ਕੇ ਦੇ ਦੇ, ਮੈਂ ਤਾਂ ਆਪਦੀ ਭੈਣ ਨੂੰ ਆਪ ਹੀ ਬਣਾ ਕੇ ਦਊਂ।
ਇੰਨੀ ਵੀ ਮਾੜੀ ਨਹੀਂ ਹੈਗੀ ਜੋਤੀ ਮੈਂ।
ਮੈਨੂੰ ਲੱਗਦੀ ਆ, ਜਿਹਨੇ ਆਪਦਾ ਦਵਾ ਖਾ ਲਿਆ ਨਾ, ਉਹ ਕਿਸੇ ਦਾ ਜਰਦੀ ਨਹੀਂ ਹੁੰਦੀ।
ਚੱਲ ਤੇਰੀ ਮਰਜ਼ੀ ਹੈ ਜੋਤੀ, ਬਣਾ ਦੇ ਜੋ ਬਣਾਉਣਾ।
ਕੋਈ ਨਾ, ਬਣਾ ਦੂੰਗੀ। ਬਸ ਭਾਂਡੇ ਚੱਜ ਨਾਲ ਮਾਇਲ। ਨੇਹਾ।
ਹਾਂ ਜੋਤੀ।
ਕਿਵੇਂ ਆ?
ਬਸ ਹੁਣ ਤਾਂ ਠੀਕ ਆ। ਨਾਲ ਤੂੰ ਕਾਹਤੋਂ ਬੋਲੀ ਜਾਂਦੀ ਸੀਗੀ?
ਨਹੀਂ ਪੁੱਛਣਾ ਭੈਣੇ, ਕਹਿੰਦੀ ਨੇਹਾ ਵਾਸਤੇ ਮੈਂ ਚੌਲ ਬਣਾਏ ਆ, ਲੈ ਜਾ, ਕਹਿੰਦੀ ਖਾ ਜਾਊਗੀ।
ਫਿਰ ਲੈ ਆਉਂਦੀ।
ਕੀ ਪਤਾ ਉਹਨੇ ਕੁਛ ਖਾਇਆ ਹੋਵੇ, ਐਵੇਂ ਤੂੰ ਭਰੋਸਾ ਭਰੋਸਾ ਨਾ ਕਰਿਆ ਕਰ ਉਹਦਾ। ਉਹਦਾ ਕੀ ਪਤਾ ਕੁਛ ਪਾ ਕੇ ਦੇ ਦੇ।
ਪਰ ਜੋਤੀ, ਮੈਨੂੰ ਸੱਚੀ ਬਹੁਤ ਭੁੱਖ ਲੱਗੀ ਪਈ ਆ।
ਹਾਂ ਕੋਈ ਨਾ, ਮੈਂ ਹੁਣੀ ਬਣਾ ਕੇ ਲੈ ਕੇ ਆਉਣੀ ਆ, ਪਰ ਉਹਦੇ ਹੱਥ ਤੋਂ ਕੁਛ ਨਹੀਂ ਖਾਣਾ ਹੈਗਾ।
ਤੂੰ ਤਾਂ ਹੁਣ ਮੈਨੂੰ ਐਂ ਜੇ ਕਹਿ ਕੇ ਵਹਿਮ ਪਾਤਾ, ਕਿਉਂਕਿ ਮੈਂ ਤਾਂ ਪਹਿਲਾਂ ਉਹ ਮੈਨੂੰ ਚਾਹ ਫੜਾ ਕੇ ਗਈ ਆ, ਮੈਂ ਤਾਂ ਚਾਹ ਵੀ ਪੀ ਲਈ।
ਹਾਏ, ਤੂੰ ਨਾ ਉਹਦੇ ਹੱਥ 'ਚ ਫੜ ਕੇ ਕੁਛ ਨਾ ਖਾਇਆ ਪੀਆ ਕਰ, ਉਹਦਾ ਕੀ ਭਰੋਸਾ ਕੁਛ ਪਾ ਕੇ ਦੇ ਦੇ।
ਚੱਲ ਹੁਣ ਮੈਂ ਅੱਗੇ ਤੋਂ ਨਹੀਂ ਖਾਂਦੀ ਹੈਗੀ, ਪਰ ਤੁਸੀਂ ਤਾਂ ਖਾ ਲਓ, ਇੰਨੇ ਉਹਨੇ ਸਾਰੇ ਵੇਸਟ ਕਰ ਦੇਣੇ ਨੇ ਉਹ ਜਿਹੜੇ ਪਏ ਨੇ।
ਨਹੀਂ ਕੋਈ ਨਾ, ਮੈਂ ਬਣਾਉਣੀ ਆ ਤੇਰੇ ਵਾਸਤੇ, ਤੂੰ ਕੁਛ ਉਹ ਖਾ ਲਈ, ਪਰ ਉਹਦੇ ਹੱਥ ਤੋਂ ਕੋਈ ਚੀਜ਼ ਨਹੀਂ ਖਾਣੀ ਹੈਗੀ, ਤੈਨੂੰ ਵੀ ਪਤਾ ਤੂੰ ਕਿਸ ਹਾਲਤ 'ਚ ਆਂਗੀ।
ਉਹ ਤਾਂ ਮੈਨੂੰ ਪਤਾ।
ਨਾਲੇ ਕੱਲ ਦਵਾਈ ਲੈ ਕੇ ਆਂਦੀ, ਫਿਰ ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰਾ ਕੁਝ ਠੀਕ ਆ।
ਅੱਛਾ, ਚੱਲ ਵਧੀਆ।
ਹਾਂ। ਬਸ ਹੁਣ ਤਾਂ ਮੈਨੂੰ ਆਏਂ ਆ ਵੀ ਜੇ ਖੁਸ਼ਖਬਰੀ ਮੰਮੀ ਨੂੰ ਮਿਲੂਗੀ ਤਾਂ ਮੰਮੀ ਵੀ ਬਹੁਤ ਖੁਸ਼ ਹੋਣਗੇ।
ਹੂੰ। ਪਰ
ਪਰ ਮੰਮੀ ਆਉਂਦੇ ਪਤਾ ਨਹੀਂ ਕਿਉਂ ਨਹੀਂ ਹੈਗੇ। ਮੈਂ ਲੱਕੀ ਨੂੰ ਵੀ ਬਹੁਤ ਵਾਰੀ ਕਿਹਾ ਵੀ ਤੁਸੀਂ ਮੰਮੀ ਨੂੰ ਫੋਨ ਕਰੋ, ਵੀ ਮੰਮੀ ਨੂੰ ਦੱਸੋ ਵੀ ਆਪਣੇ ਘਰੇ ਖੁਸ਼ਖਬਰੀ ਆਉਣ ਵਾਲੀ ਆ, ਉਹ ਪੱਕਾ ਵਾਪਸ ਆ ਜਾਣਗੇ, ਪਰ ਪਤਾ ਨਹੀਂ ਕਿਉਂ ਮੰਮੀ ਨੂੰ ਆਉਣੀ ਨਹੀਂ।
ਰੀਤ ਕਰਕੇ ਨਹੀਂ ਆਉਂਦੀ ਹੈਗੀ ਮੰਮੀ, ਕਿੱਥੋਂ ਆਜੂ ਰੀਤ ਕਰਕੇ?
ਤੇ ਜੇ ਰੀਤ ਇਹਨਾਂ ਨੂੰ ਇੰਨੀ ਬੁਰੀ ਲੱਗਦੀ ਆ ਤਾਂ ਉਹਨੂੰ ਭੇਜ ਦੇਣ, ਇਹ ਕਾਹਦੇ ਵਾਸਤੇ ਰੱਖਿਆ ਫਿਰ ਇੱਥੇ?
ਤੇ ਕੰਮ ਕੌਣ ਕਰੂਗਾ?
ਮੇਰੀ ਗੱਲ ਸੁਣ ਜੋਤੀ, ਜਦੋਂ ਹੁਣ ਮੰਮੀ ਨੂੰ ਮੇਰੀ ਕੰਡੀਸ਼ਨ ਪਤਾ ਲੱਗੂਗੀ ਤਾਂ ਮੰਮੀ ਤਾਂ ਕੰਮ ਕਰ ਹੀ ਸਕਦੇ ਨੇ।
ਨਹੀਂ ਯਾਰ, ਐਵੇਂ ਥੋੜੀ ਨਾ ਹੁੰਦਾ। ਚੱਲ ਕੋਈ ਨਾ, ਤੂੰ ਨਾ ਰੀਤ ਦੇ ਹੱਥ ਬਸ ਕੁਛ ਨਹੀਂ ਖਾਣਾ ਹੈਗਾ, ਠੀਕ ਆ?
ਮੈਂ ਤਾਂ ਕੁਛ ਨਹੀਂ ਖਾਂਦੀ ਹੈਗੀ, ਚੱਲ ਕੋਈ ਨਹੀਂ।
ਮੇਰੇ ਨਾਲ ਨਾ ਬਹੁਤ ਗੱਲਾਂ ਜਿਹੀਆਂ ਕਰੀ ਜਾਂਦੀ ਸੀ ਉਹ, ਕਹਿੰਦੀ ਤੁਸੀਂ ਦੋ ਜਾਨਾਂ ਲੈਣ ਨੂੰ ਫਿਰਦੇ ਸੀਗੇ।
ਹਾਏ, ਮੈਨੂੰ ਤਾਂ ਹੁਣ ਐਂ ਡਰ ਲੱਗਦਾ ਕਿਤੇ ਮੇਰੇ ਜਵਾਕ ਨੂੰ ਨਾ ਕੁਛ ਕਰਦੇ ਉਹ।
ਤਾਂ ਹੀ ਤਾਂ ਮੈਂ ਕਹਿੰਦੀ ਆ ਕੁਛ ਤਾਂ ਖਾਇਆ ਪੀਆ ਕਰ, ਨਾਲੇ ਬਾਲਾਂ ਨੂੰ ਮੂੰਹ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਗੀ। ਬਹੁਤ ਲੜ ਕੇ ਹਟੀ ਆ ਮੇਰੇ ਨਾਲ ਹੁਣ।
ਅੱਛਾ, ਤੂੰ ਮੈਨੂੰ ਬੁਲਾ ਲੈਂਦੀ ਫੇਰ, ਤੈਨੂੰ ਪਤਾ ਤਾਂ ਹੈਗਾ ਮੇਰੇ ਮੂਹਰੇ ਬੋਲਦੀ ਆ।
ਮੈਂ ਕਿਹਾ ਚੱਲ ਕੋਈ ਨਾ, ਪਈ ਹੈਗੀ ਉਹ।
ਬਾਹਲੀ ਜ਼ਬਾਨ ਚੱਲਣ ਲੱਗ ਗਈ। ਹਾਂ, ਹੁਣ ਇਹਨੂੰ ਆਏ ਆ ਵੀ ਨੇਹਾ ਦੇ ਬੱਚਾ ਹੋਣ ਵਾਲਾ ਗਾ ਤੇ ਉਹ ਸੁੱਤੀ ਰਹਿੰਦੀ ਹੈ ਸਾਰਾ ਦਿਨ, ਪਰ ਇਹਨੂੰ ਕਹਿ ਦੀ ਕਿ ਤੇਰੀ ਗੁੱਤਨੀ ਵੱਟ ਦੂਗੀ ਉੱਠ ਕੇ ਉਹ।
ਪਤਾ ਨਹੀਂ ਇਹਨੂੰ ਕਾਹਦਾ ਉਹ ਹੋ ਰਿਹਾ ਹੈਗਾ। ਕਹਿੰਦੀ ਮੇਰੇ ਸੌਕਣਾ ਬਣ ਕੇ ਬਹਿ ਗਈਆਂ, ਉਦੋਂ ਤੈਨੂੰ ਦੀਨਾ ਨਹੀਂ ਸੀਗਾ ਜਦੋਂ ਵਿਆਹ ਕੇ ਲੈ ਕੇ ਆਈ ਸੀਗੀ।
ਨਾ ਲੈ ਕੇ ਆਉਂਦੀ ਕਿ ਇਹ ਗੱਲਾਂ ਤੇ ਸਾਨੂੰ ਤਾਨੇ ਨਾ ਮਾਰ ਕੇ, ਇਹ ਸਾਰੇ ਘਰੇ ਧਰੇ ਦੇ ਤੂੰ ਹੀ ਹੱਕਦਾਰ ਰਹੇਂਗੀ।
ਹੁਣ ਤਾਂ ਆਪੇ ਗਲਤ ਵੱਜਦੀ ਹੈ ਨਾ, ਉਹ ਤਾਂ ਹੁਣ ਬੈਠੀ ਹੈ ਆਰਾਮ ਨਾਲ। ਨਾਲੇ ਮਾਸੀ ਮੈਨੂੰ ਅੱਜ ਇਹਨਾਂ ਕੁਛ ਬੋਲ ਕੇ ਗਈ ਜਾਂਦੀ ਹੋਈ।
ਕਿਉਂ?
ਕਹਿੰਦੀ ਜੇ ਕਹਿੰਦੀ ਅੱਜ ਤੋਂ ਬਾਅਦ ਕੁਛ ਰੀਤ ਨੂੰ ਕੁਛ ਬੋਲਿਆ ਜਾਂ ਕੋਈ ਕੰਮ ਨਹੀਂ ਕੀਤਾ, ਤੁਹਾਡੇ ਗੁੱਤਨੀਆਂ ਕਹਿੰਦੀ ਮੈਂ ਪੱਟੂੰਗੀ।
ਉਹਨੂੰ ਕਿਹਾ ਵਧੀਆ ਹੋ ਗਿਆ ਤੂੰ ਜਾ ਵੜੀ, ਕਹਿ ਜੇ ਤੂੰ ਹੋਰ ਚਾਰ ਸ਼ਬਦ ਬੋਲ ਕੇ ਜਾਂਦੀ ਕਿ ਵਿੱਚ ਹੀ ਛਿੱਤਰ ਤੂੰ ਨੇਹਾ ਤੋਂ ਖਾ ਲੈਂਦੀ, ਤੇਰਾ ਝਾਟਾ ਪੱਟ ਦਿੰਦੀ ਕਿ ਫਾਲਤੂ ਦਾ ਹੀ ਉਹ।
ਤੇ ਮੁੜ ਕੇ ਮੈਂ ਉਹਨੂੰ ਜਾ ਕੇ ਪੁੱਛਿਆ, ਮੈਂ ਕਿਹਾ ਤੈਨੂੰ ਕੀ ਲੋੜ ਆ ਮਾਸੀ ਨੂੰ ਕਹਿਣ ਦੀ?
ਚੁਗਲਖੋਰ ਹੈਗੀ ਰੀਤਾ, ਘਰੇ ਕਿ ਕੋਈ ਆ ਤਾਂ ਜਾਵੇ ਬਸ ਉਹਨੂੰ ਚੁਗਲੀਆਂ ਨਾਲ ਭਰ ਦਿੰਦੀ ਹੈਗੀ। ਕੋਈ ਨਹੀਂ, ਹੁਣ ਜੇ ਕੋਈ ਘਰੇ ਆਇਆ ਨਾ ਪਹਿਲਾਂ ਮੈਂ ਜਾਊਂ ਸਾਰਿਆਂ ਤੋਂ ਮੂਹਰੇ ਹੁਣ, ਕਿਉਂਕਿ ਇਹ ਤਾਂ ਇੰਨੀ ਹੱਕਦਾਰ ਰਹੀ ਨਹੀਂ ਹੈਗੀ। ਇਹ ਵੀ ਤਾਂ ਹੀ ਹਵਾ ਮਾਰਦੀ ਸੀ, ਇਹਨੂੰ ਐ ਸੀ ਵੀ ਮੇਰੇ ਜਵਾਕ ਹੋਣ ਵਾਲਾ ਗਾ, ਸਾਰਾ ਹੱਕ ਮੇਰੇ ਬੱਚੇ ਦਾ ਹੋਊਗਾ ਇੱਥੇ।
ਹੁਣ ਤੇਰੇ ਤੇ ਮੱਚਦੀ ਆ ਵੀ ਮੇਰਾ ਮਰ ਗਿਆ।
ਮੱਚ ਕੇ ਕੀ ਕਰ ਲੂਗੀ? ਮਾਂ ਤਾਂ ਇਹ ਬਣ ਨਹੀਂ ਸਕਦੀ ਹੈਗੀ, ਮੱਚ ਹੀ ਸਕਦੀ ਆ। ਚੱਲ ਚੰਗਾ ਜੋਤੀ, ਕੁਛ ਖਾਣ ਨੂੰ ਬਣਾ ਦੇ ਭੈਣ ਬਣ ਕੇ, ਮੈਨੂੰ ਭੁੱਖ ਲੱਗੀ।
ਹਾਂ, ਮੈਂ ਬਣਾਉਣੀ ਆ, ਤੂੰ ਪੈ ਜਾ।
ਚੰਗਾ। ਆ ਗਏ ਤੁਸੀਂ?
ਹਾਂ, ਆ ਗਿਆ। ਉਹ ਜੋਤੀ ਕਿੱਥੇ ਹੈਗੀ?
ਜੋਤੀ ਇੱਧਰਲੇ ਕਮਰੇ 'ਚ ਬੈਠੀ ਆ।
ਅੱਛਾ। ਚਲੋ ਬੈਠੀ ਰਹਿਣ ਦੇ ਉਹਨੂੰ।
ਤੇ ਜੋਤੀ ਨੇ ਰੋਟੀ ਬਣਾਤੀ ਸੀ।
ਬਣਾਤੀ ਸੀ?
ਹੂੰ।
ਜੋਤੀ ਨੂੰ ਕਹਿ ਤੂੰ ਵੀ ਬਣਾ ਲਿਆ ਕਰ, ਠੀਕ ਆ? ਉਹਨੂੰ ਮੈਂ ਕਹਿਣ ਦੀ ਲੋੜ ਨਹੀਂ ਹੈਗੀ।
ਉਹਨੇ ਰੀਤ ਨੇ ਤਾਂ ਕੜੀ ਚੌਲ ਬਣਾਏ ਸੀਗੇ ਤੇ ਫਿਰ ਜੋਤੀ ਕਹਿੰਦੀ ਤੂੰ ਖਾਈ ਨਾ, ਕਹਿੰਦੀ ਉਹਦਾ ਐ ਨਹੀਂ ਪਤਾ ਕੁਛ ਤੈਨੂੰ ਰਲਾ ਕੇ ਦੇ ਦੇ ਵਿੱਚ।
ਉਹ ਮਾਸੀ ਦਾ ਫੋਨ ਆਇਆ ਸੀਗਾ ਮੈਨੂੰ।
ਕੀ ਕਹਿੰਦੇ?
ਮਾਸੀ ਕਹਿੰਦੀ ਮਾੜਾ ਤੂੰ ਘਰੇ ਨਿਗਾਹ ਜ਼ਿਆਦਾ ਰੱਖਿਆ ਕਰ, ਵੀ ਇੱਕ ਤਾਂ ਇੱਕ ਵਾਰ ਤੈਨੂੰ ਮੈਂ ਸਮਝਾ ਗਈ ਹਨਾ।
ਮਾਸੀ ਨੂੰ ਨਾ ਬੋਲਣ ਦੀ ਅਕਲ ਹੈ ਨਹੀਂ ਜਮਾਂ ਵੀ। ਜੋਤੀ ਨੂੰ ਪਤਾ ਕਿੰਨਾ ਕੁਛ ਬੋਲ ਕੇ ਗਈ ਆ, ਕਹਿੰਦੀ ਜੇ ਰੀਤ ਨੂੰ ਕੁਛ ਕਿਹਾ ਤਾਂ ਤੁਹਾਡੀਆਂ ਗੁੱਤਨੀਆਂ ਘੁਮਾ ਦੂੰ ਮੈਂ। ਗੱਲਾਂ 'ਚ ਗੱਲ ਹੈ?
ਮੈਨੂੰ ਵੀ ਦੱਸਦੀ ਸੀ, ਕਹਿੰਦੀ ਮੈਂ ਤਾਂ ਥੋੜਾ ਜਿਹਾ ਲੜਕੀ ਪਈ, ਕਹਿੰਦੀ ਮੈਂ ਰੀਤ ਦੇ ਹੱਕ 'ਚ ਬੋਲ ਪਈ। ਮੈਂ ਕਿਹਾ ਮਾਸੀ ਤੂੰ ਕਿਉਂ ਬੋਲਦੀ ਆਂ ਇੱਕ ਦੇ ਹੱਕ 'ਚ ਹਨਾ, ਲੜਾਈ ਤਾਂ ਹੋਊਗੀ।
ਹੂੰ।
ਕਹਿੰਦੀ ਵਿੱਚੇ ਤੇਰੀ ਭੈਣ ਨੇਹਾ ਜੋਤੀ ਕਹਿੰਦੀ ਮੇਰੇ ਉੱਤੇ ਆ ਕੇ ਚੜ ਗਈਆਂ, ਮੈਨੂੰ ਕਹਿਣ ਲੱਗ ਗਿਆ ਤੂੰ ਇੱਥੋਂ ਜਾ, ਘਰੋਂ ਨਿਕਲ, ਆਪਦੇ ਘਰੇ ਜਾ, ਆਪਦੇ ਘਰੇ ਜਾ। ਕਹਿੰਦੀ ਕਿਉਂ ਮੇਰਾ ਘਰ 'ਚ ਸੀਰ ਨਹੀਂ ਹੈਗਾ? ਮੈਂ ਕਿਹਾ ਮਾਸੀ ਤੂੰ ਗੱਲ ਕਹਿਦੀ ਹੋਣੀ ਇਹੋ ਜਿਹੀ ਜਿਹੜੀ ਉਹਨੂੰ ਨਹੀਂ ਚੰਗੀ ਲੱਗੀ ਤਾਂ ਲੜਦੀਆਂ ਨੇ ਉਹ।
ਹੂੰ।
ਲੜਨਾ ਨਹੀਂ ਹੈਗਾ, ਕੇਰਾਂ ਹੀ ਲੱਗ ਜਾਂਦੀ ਹੈ। ਤੁਸੀਂ ਰੀਤ ਨਾਲ ਐਂ ਕਰਦੇ ਹੋ, ਰੀਤ ਨਾਲ ਐਂ ਕਰਦੇ ਹੋ ਨਾ, ਰੀਤ ਦੇ ਮੂੰਹ ਨਹੀਂ ਹੈਗਾ, ਰੀਤ ਤਾਂ ਚੁੱਪ ਕਰਕੇ ਬੈਠੀ ਰਹਿੰਦੀ ਹੈ, ਸਾਨੂੰ ਜਵਾਬ ਨਹੀਂ ਦਿੰਦੀ। ਅਸੀਂ ਤਾਂ ਕੁੱਤੀਆਂ ਜਿਹੜੀਆਂ ਭੌਂਕਦੀਆਂ ਹੈਗੀਆਂ।
ਉਹ ਨਾਲੇ ਨੇਹਾ, ਮੈਨੂੰ ਨਾ ਕੋਈ ਮਾਸੀ ਦੀ ਆਦਤ ਚੰਗੀ ਨਹੀਂ ਲੱਗੀ। ਉਹ ਨਾ ਮੈਨੂੰ ਭੜਕਾਉਣ ਤੌਰ ਤੇ ਕਹਿੰਦੀ ਸੀ, ਐਂ ਜੇ ਕਹਿੰਦੀ ਸੀਗੀ ਵੀ ਨੇਹਾ ਜੋਤੀ ਨੂੰ ਘੱਟ ਮੂੰਹ ਲਾਇਆ ਕਰਾ, ਆਪਦੀ ਭੈਣ ਨੂੰ ਤੂੰ ਘਰੇ ਤੋਰ ਦੇ।
ਹੂੰ
ਨਾ ਕੀ ਗੱਲ ਬਈ, ਗਗਨ ਕੀ ਬਾਲਾ ਖਾਂਦੀ ਐ, ਇੱਥੇ ਬੈਠੀ ਰਹਿੰਦੇ ਫਿਰ ਕੀ ਹੁੰਦਾਗਾ?
ਬਸ ਆਹੀ ਗੱਲਾਂ ਮਾੜੀਆਂ ਲੱਗਦੀਆਂ ਨੇ ਮੈਨੂੰ। ਹੁਣ ਕਿਹਾ ਜੇ ਰਹਿਣਾ ਇੱਥੇ, ਚੱਜ ਦੀ ਰੋਟੀ ਤੈਨੂੰ ਮਿਲਦੀ ਹੈ, ਚੁੱਪ ਕਰਕੇ ਖਾਈ ਚੱਲ। ਆਪਦੇ ਨੂੰਹ ਪੁੱਤ ਨਾਲ ਤਾਂ ਵਰਤਿਆ ਨਹੀਂ ਗਿਆ ਹੈਗਾ, ਸਾਨੂੰ ਕਿ ਇੱਥੇ ਵੀ ਨਾ ਇਕੱਠੇ ਰਹਿਣ ਦੇ ਤੂੰ।
ਉਹੀ ਤਾਂ ਗੱਲ ਆ ਮਾਸੀ, ਮਾਸੀ ਦੀ ਇਹ ਗੱਲ ਮੈਨੂੰ ਚੰਗੀ ਜਿਹੀ ਨਹੀਂ ਲੱਗੀ ਕੋਈ, ਤਾਂ ਕਰਕੇ ਮੈਂ ਕਿਹਾ ਮਾਸੀ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲੂੰਗਾ, ਠੀਕ ਹੈ, ਸਾਡੇ ਘਰ ਦਾ ਮਸਲਾ ਨਾ। ਤੇ ਨਾਲੇ ਕਹਿੰਦੀ ਸੀ ਆਪਦੀ ਮਾਂ ਨੂੰ ਲਿਆ। ਮੈਂ ਕਿਹਾ ਮਾਂ ਨੂੰ ਲਿਆ, ਉਹਨੂੰ ਕਿਹੜਾ, ਮਾਂ ਕਿਹੜਾ ਕੋਈ ਰੁੱਸੀ ਬੈਠੀ ਆ, ਕੋਈ ਗੱਲ ਨਹੀਂ, ਜਦੋਂ ਕਿਹਾ ਸਰ ਨੇ ਰਲ ਕੇ ਆਪਾਂ ਲੈ ਆਵਾਂਗੇ। ਮੈਂ ਇਹ ਕਹਿੰਦਾ ਸੀ ਨੇਹਾ, ਹੁਣ ਜੇ ਆਪਾਂ ਮੰਮੀ ਨੂੰ ਲੈ ਆਉਂਦੇ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ?
ਲੈ, ਨਹੀਂ, ਮੈਂ ਤਾਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਮੈਂ ਜੋਤੀ ਨੂੰ ਕਹਿ ਕੇ ਹਟੀ ਹਾਂ ਇਹ ਗੱਲ। ਮੈਂ ਕਿਹਾ ਮੰਮੀ ਜੇ ਆ ਜਾਵੇ ਤਾਂ ਸਹਾਰਾ ਲੱਗ ਜੇ ਹੁਣ ਥੋੜਾ ਜਿਹਾ।
ਨਾਲੇ ਹੁਣ ਤੇਰੀ ਸਾਂਭ ਸੰਭਾਈ ਦਾ ਵੀ ਮੰਮੀ ਨੂੰ ਦੇਖਣਾ ਪਊਗਾ।
ਹਾਂ,
ਇਹਨਾਂ ਦਾ ਤਾਂ ਮੈਨੂੰ ਯਕੀਨ ਜਾਂ ਹੈ ਨਹੀਂਗਾ।
ਤਾਂ ਹੀ ਮੰਮੀ ਤਾਂ ਫਿਰ ਤੁਸੀਂ ਮਾੜੀ ਜਿਹੀ ਗੱਲ ਕਰ ਲੈਂਦੇ, ਪੁੱਛ ਲਓ।
ਕਰਿਆ ਸੀ ਮੈਂ ਮਾਮੇ ਨੂੰ ਫੋਨ, ਉਹਨੂੰ ਕਿਹਾ ਸੀਗਾ ਵੀ ਭੇਜ ਦੇ। ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਕਹਿੰਦਾ ਵਿਆਹ ਜਾ ਕੇ ਆਉਣਾ ਗਾ, ਕਹਿੰਦਾ ਆ 4 ਦਿਨ ਕਹਿੰਦਾ ਸਾਡਾ ਘਰ ਸਾਂਭ ਲੂਗੀ, ਚੱਲ ਕਹਿੰਦਾ 4 ਦਿਨ ਤਾਂ ਨਹੀਂ ਮੈਂ ਭੇਜ ਸਕਦਾ।
ਮੰਮੀ ਨੂੰ ਕਿਹਾ ਜ਼ਰੂਰੀ ਕਿਸੇ ਦਾ ਗੋਲਾ ਧੰਦਾ ਕਰਨਾ? ਉੱਥੇ ਬਹਿ ਕੇ ਤੂੰ ਘਰ ਸਾਂਭੀ ਇੰਨੀ, ਉਹਨੇ ਤੇ ਆਪਦਾ ਘਰ ਸਾਂਭ ਲੈ ਕੇ ਇੱਥੇ ਰੁਲਿਆ ਫਿਰਦਾ।
ਉਹ ਹੋਰ ਮੈਨੂੰ ਤਾਂ ਆਪ ਸੰਗ ਆਉਂਦੀ ਆ, ਆਂਢ ਗੁਆਂਢ ਚ ਗੱਲਾਂ ਕਰਦੇ ਨੇ ਲੋਕ, ਇਹਦੀ ਮਾਂ ਪਤਾ ਨਹੀਂ ਕਿੱਥੇ ਰਹਿੰਦੀ ਹੈਗੀ, ਮੁੜ ਕੇ ਹੁਣ ਘਰੀ ਨਹੀਂ ਆਈ ਹੈਗੀ।
ਕਰਨੀ ਹੈ ਬਈ ਗੱਲਾਂ ਤਾਂ,
ਆ ਤਾਂ ਹੋਰ ਅਗਲਾ ਐਂ ਸੋਚਦਾ ਪਤਾ ਨਹੀਂ ਇੱਥੇ ਰੋਟੀ ਨਹੀਂ ਦਿੰਦੀ ਹੈਗੀ ਵੀ ਨੂੰਹਾਂ ਨੇ ਇਹਦੇ।
ਅਗਲਾ ਗਲਤ ਕਹਿੰਦਾ। ਹਾਂ, ਸਾਡੇ ਸੰਨੇ ਸਾਨੀ ਪੈ ਜਾਂਦੀਆਂ ਨੇਗੀਆਂ ਗਾਲਾਂ ਫਿਰ।
ਨਾਲ ਹੁਣ ਲੋਕ ਤਾਂ ਐਂ ਕਹਿੰਦੇ ਨੇ ਤਿੰਨ ਤਿੰਨ ਨੂੰਹਾਂ ਨੇ ਇੱਕ ਘਰ ਵਾਲੇ ਦੀਆਂ, ਫਿਰ ਵੀ ਇਹਦੀ ਮਾਂ ਬਾਹਰ ਫਿਰਦੀ ਹੈਗੀ।
ਕਹਿਣਾ ਹੀ ਆ।
ਤੁਹਾਨੂੰ ਚਾਹ ਲਿਆਦਾ ਬਣਾ ਕੇ?
ਬਾਈ ਉੱਠ ਖੜ ਇੱਥੋਂ, ਐਵੇਂ ਪਰਛਾਵਾਂ ਨਾ ਪਾ ਭੈਣ ਬਣ ਕੇ, ਉੱਠ ਜਾ। ਤਾਂ ਕੀ ਕਹਿ ਦੇ ਇਹਨੂੰ,
ਮੈਂ ਨੇਹਾ ਕੁਛ ਨਹੀਂ ਕਹਿਣਾ ਇਹਨੂੰ, ਬਥੇਰਾ ਸਮਝਾਉਣਾ ਮੈਂ ਇਹਨੂੰ, ਇਹ ਕਿਹੜਾ ਗੱਲ ਸੁਣਦੀ ਹੈ ਕਿਸੇ ਦੀ।
ਤੇਰਾ ਪਰਛਾਵਾਂ ਪੈ ਗਿਆ ਐਵੇਂ ਬਈ, ਫਿਰ ਮੇਰੇ ਜਵਾਕ ਨੂੰ ਕੁਛ ਹੋ ਗਿਆ ਫਿਰ ਕੀ ਕਰਾਂਗੇ? ਸੁਣਦੀ ਹੋਈ ਨਹੀਂ।
ਨੇਹਾ, ਐ ਨਹੀਂ ਕੁਛ ਵੀ ਹੁੰਦਾ ਹੁੰਦਾ।
ਲੈ ਐਂ ਕਿਉਂ ਨਹੀਂ ਹੁੰਦਾ ਹੁੰਦਾ ਕੁਛ? ਮੈਨੂੰ ਕਿਤੇ ਪਤਾ ਨਹੀਂਗਾ।
ਹੁਣ
ਕਹਿੰਦੇ ਹੁੰਦੇ ਨੇ ਵੀ ਐ ਮਾੜੇ ਬੰਦੇ ਦਾ ਪਰਛਾਵਾਂ ਵੀ ਨਹੀਂ ਪੈਣ ਦੇਈਦਾ।
ਸਭ ਕੁਝ ਹੋ ਜਾਂਦਾ ਰੀਤ ਜਦੋਂ ਮਾੜੇ ਦਿਨ ਹੋਣ, ਠੀਕ ਆ ਨਾ?
ਹਾਂ।
ਤੁਸੀਂ ਵੀ ਐ ਬੋਲਦੇ ਹੋ।
ਲੈ ਆਖੇ ਜੇ ਤੈਨੂੰ ਸਮਝਾਉਣਾ ਮੈਂ ਤਾਂ ਵੀ ਮਾੜਾ ਹੈ, ਅਗਰ ਤੂੰ ਐਂ ਬੋਲਦਾ।
ਮੈਨੂੰ ਨਾ ਤੁਹਾਡੇ ਤੋਂ ਆਹ ਉਮੀਦ ਨਹੀਂ ਸੀਗੀ ਵੀ ਤੁਸੀਂ ਵੀ ਕਦੇ ਮੈਨੂੰ ਮਾੜਾ ਚੰਗਾ ਬੋਲੋਗੇ। ਇਹ ਤਾਂ ਮੇਰੀਆਂ ਭੈਣਾਂ ਹੋ ਕੇ
ਕਮਾਲ ਦੀ ਗੱਲ ਆ।
ਨਾ ਕੀ ਭੈਣਾਂ ਹੋ ਕੇ ਅਸੀਂ ਕਰਦੀਆਂ ਹੈਗੀਆਂ?
ਕਰਦੀ ਨਹੀਂ ਮੇਰੇ ਨਾਲ ਇਹੋ ਜਿਹਾ ਕੁਛ।
ਅਸੀਂ ਕੀ ਕਰਤਾ? ਇੱਕ ਤਾਂ ਤੂੰ ਸਾਡੀ ਜ਼ਿੰਦਗੀ ਖਰਾਬ ਕਰਤੀ, ਉੱਤੋਂ ਹਾਲੇ ਸਾਨੂੰ ਹੀ ਕਹੀ ਜਾਏਂਗੀ ਤੂੰ।
ਨੇਹਾ, ਹੁਣ ਨਾ ਨਾਲੇ ਤੂੰ ਮਾਂ ਬਣਨ ਵਾਲੀ ਆ, ਤੈਨੂੰ ਫਿਰ ਵੀ ਜ਼ਿੰਦਗੀ ਖਰਾਬ ਖਰਾਬ ਦੀ ਪਈ ਹੋਈ ਆ, ਹੁਣ ਕਿਉਂ ਇਹੋ ਜਿਹੀਆਂ ਗੱਲਾਂ ਕਹਿੰਦੀ ਹੁੰਨੀ ਆ?
ਫਿਰ ਤੂੰ ਕਿਉਂ ਕਹਿਣੀ ਹੈ ਸਾਨੂੰ ਵੀ ਇਹ ਤਾਂ ਮੇਰੀਆਂ ਭੈਣਾਂ ਹੋ ਕੇ ਆਇਆ ਕੁਛ ਕਰਦੀਆਂ ਨੇ? ਤੂੰ ਨਹੀਂ ਕੀਤਾ ਸੀ ਸਾਡੇ ਨਾਲ ਭੈਣਾਂ ਹੋ ਕੇ? ਤੂੰ ਵੀ ਸਾਡੀ ਭੈਣ ਹੋ ਕੇ ਕੀਤਾ ਕਿ ਮਾੜਾ ਕਰਤਾ?
ਕੁਛ ਮਾੜਾ ਨਹੀਂ ਕੀਤਾ ਨੇਹਾ, ਪਰ ਮੈਨੂੰ ਨਾ ਤੇਰੇ ਬੱਚੇ ਦੇ ਆਉਣ ਦੀ ਬਹੁਤ ਖੁਸ਼ੀ ਆ। ਮੈਂ
ਜਿਹੜੇ ਹਿਸਾਬ ਨਾਲ ਤੂੰ ਮੰਜੇ ਤੇ ਚੜ੍ਹ ਕੇ ਬਹਿ ਗਈ ਤੇ ਤੈਨੂੰ ਮੈਂ ਕਹਿ ਵੀ ਦਿੱਤਾ ਵੀ ਤੇਰਾ ਪਰਛਾਵਾਂ ਮਾੜਾ ਗਾ, ਤੂੰ ਫਿਰ ਉੱਠ ਖੜਦੀ ਉਹਦੀ।
ਚੱਲ ਚੰਗਾ ਨੇਹਾ, ਮੈਂ ਉੱਠ ਜਾਂਦੀ ਆ। ਮੈਂ ਤਾਂ ਤੇਰੇ ਵਾਸਤੇ ਕੜੀ ਚੌਲ ਬਣਾਏ ਸੀ, ਖਾ ਲੈ।
ਨਾ, ਮੈਂ ਤਾਂ ਨਹੀਂ ਖਾਣੇ, ਮੈਨੂੰ ਨਹੀਂ ਪਸੰਦ।
ਤੈਨੂੰ ਤਾਂ ਪਸੰਦ ਸੀਗੇ ਨਾ?
ਪਸੰਦ ਸੀ, ਹੁਣ ਮੈਂ ਖਾਂਦੀ ਨਹੀਂ।
ਨੇਹਾ, ਦਲੀਆ ਦੁਲੀਆ ਉਹਦਾ ਬਣਾ ਕੇ ਹਲਕਾ ਖਾ ਲਿਆ ਕਰ ਆਪਦੇ ਹੱਥ ਨਾਲ, ਠੀਕ ਆ?
ਹਾਂ, ਮੈਂ ਤਾਂ ਹੀ ਬਣਾਏ ਸੀ ਵੀ ਚੌਲ ਹਲਕੇ ਹੁੰਦੇ ਨੇ।
ਚੌਲ ਮਾੜੇ ਹੁੰਦੇ ਨੇ, ਇਹਨਾਂ ਚ ਬੈਬਾਦੀ ਹੁੰਦੀ ਹੈ, ਠੀਕ ਆ? ਜਿਹੜੀ ਚੀਜ਼ ਦੀ ਲੋੜ ਆ ਨਾ, ਨੇਹਾ ਆਪੇ ਬਣਾ ਕੇ ਖਾ ਲੂਗੀ। ਨਾਲੇ ਮੰਮੀ ਆ ਰਹੀ ਹੈਗੀ, ਮੰਮੀ ਨੂੰ ਇਹ ਆਪੇ ਦੱਸ ਦਿਆ ਕਰੂ ਜਿਹੜੀ ਚੀਜ਼ ਖਾਣੀ ਹੈ, ਮੰਮੀ ਆਪੇ ਬਣਾ ਦਿਆ ਕਰੂ, ਠੀਕ ਆ?
ਹੂੰ।
ਕਦੋਂ ਆਉਣਗੇ ਮੰਮੀ?
ਕੋਈ ਗੱਲ ਨਹੀਂ, ਜਦੋਂ ਮੈਨੂੰ ਸਹੀ ਲੱਗਿਆ ਮੈਂ ਆਪੇ ਲੈ ਆਉਂਗਾ।
ਮੈਂ ਨਹੀਂ ਖਾਣੇ ਕੜੀ ਚੌਲ।
ਤੁਸੀਂ ਚਾਹ ਪੀਣੀ ਹੈ?
ਨਹੀਂ, ਮੈਂ ਤਾਂ ਨਹੀਂ ਪੀਣੀ।
ਐਂ ਕਰਨਾ ਤਾਂ ਇਹਨਾਂ ਨੇ ਕੜੀ ਚੌਲ ਖਾਣੇ ਆ, ਨਾ ਜੋਤੀ ਖਾ ਰਹੀ ਹੈ।
ਡੋਲ ਦੇ ਜਾ।
ਹਾਂ, ਤੂੰ ਖਾਣੇ ਆ ਖਾ ਲੈ, ਨਹੀਂ ਫਿਰ ਕੁੱਤੇ ਨੂੰ ਪਾ ਦੇ ਬਾਹਰ।
ਨੇਹਾ, ਮੈਂ ਇੰਨੀ ਮਿਹਨਤ ਨਾਲ ਬਣਾਏ ਸੀਗੇ, ਕੁੱਤੇ ਨੂੰ ਪਾਉਣ ਵਾਸਤੇ?
ਚੌਲਾਂ 'ਚ ਕਾਹਦੀ ਮਿਹਨਤ ਲੱਗਦੀ ਆ?
ਲੈ ਕੁੱਤਾ ਤਾਂ ਦਰਵੇਸ਼ ਹੀ ਹੁੰਦਾ, ਫਿਰ ਕੀ ਹੋ ਗਿਆ ਜੇ ਉਹਨੂੰ ਪਾ ਦੇਂਗੀ, ਪੰਨੀ ਲੱਗੂ।
ਜਦੋਂ ਕਿਸੇ ਨੇ ਖਾਣੀ ਨਹੀਂ, ਹੋਰ ਕਰਨੇ ਕੀ ਆ ਫਿਰ?
ਤੁਸੀਂ ਵੀ ਤਾਂ ਚਾਹ ਕੇ ਖਾਂਦੇ ਹੁੰਦੇ ਸੀਗੇ।
ਹੁਣ ਨਹੀਂ ਖਾਂਦਾ ਮੈਂ, ਬਸ ਹੁਣ ਦਿਲ ਜਾ ਨਹੀਂ ਕਰਦਾ ਖਾਣ ਨੂੰ।
ਚਲੋ ਠੀਕ।
ਲੈ, ਮਾੜੀ ਜਿਹੀ ਗੱਲ ਤੇ ਮੱਚ ਜਾਂਦੀ ਹੈਗੀ ਵੀ ਨਾਲੇ ਇਹਨੂੰ ਚੰਗਾ ਭਲਾ ਪਤਾ ਕਿ ਵੀ ਅਸੀਂ ਨਹੀਂ ਖਾਂਦੇ ਹੈਗੇ ਹੁਣ ਤੇਰੇ ਹੱਥ ਦਾ, ਮੈਨੂੰ ਤਾਂ ਡਰ ਲੱਗਦਾ।
ਮਾਸੀ ਦੀ ਨਾ ਪੱਕੀ ਚਮਚੀ ਬਣ ਗਈ ਹੈ। ਮਾਸੀ ਇਸੇ ਨਹੀਂ ਬੁਲਾਈ ਸੀਗੀ ਫੋਨ ਕਰਕੇ, ਤੈਨੂੰ ਪਤਾ?
ਅੱਛਾ, ਮੈਨੂੰ ਤਾਂ ਕਹਿੰਦੀ ਮੈਨੂੰ ਮਾਸੀ ਦਾ ਫੋਨ ਆਇਆਗਾ।
ਹੂੰ। ਗੱਲ ਤਾਂ ਉਹੀ ਹੈ ਨਾ।
ਝੂਠ ਤੇ ਝੂਠ, ਝੂਠ ਤੇ ਝੂਠ ਬੋਲਦੀ ਹੈ ਇਹ।
ਇਹ ਵੀ ਹੁਣ ਗੱਲਾਂ ਲੁਕਾਉਣ ਲੱਗ ਗਈ ਜ਼ਿਆਦਾ।
ਲਕੋਈ ਜਾਵੇ ਫਿਰ, ਕਿਸੇ ਦਾ ਕੀ ਲੈ ਜੂਗੀ।
ਚੱਲ ਕੋਈ ਨਾ ਨੇਹਾ, ਕਰ ਲੈਣ ਦੇ ਜਿਹੜਾ ਕੁਛ ਕਰਦੀ ਹੈਗੀ।
ਹੂੰ।
ਕਰ ਮੰਮੀ ਨੂੰ ਆ ਜਾਣ ਦੇ, ਬਸ ਆਪਾਂ ਆਪਣੇ ਜ਼ਮੀਨ 'ਚ ਨਾ ਵੰਡ ਪਵਾ ਲਾਂਗੇ, ਠੀਕ ਆ? ਆਪਾਂ ਉਹਦਾ ਹਿੱਸਾ ਲੈ ਕੇ ਅੱਡ ਪੈ ਜਾਂਗੇ, ਇਹਨਾਂ ਜੋ ਕਰਦੇ ਕਰੀ ਜਾਂਦੇ ਇਹਨਾਂ ਨੂੰ।
ਹਾਂ, ਸਹੀ ਗੱਲ ਆ। ਸੱਚ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਮੈਨੂੰ ਨਾ ਦੀਦੀ ਕਹਿੰਦੇ ਸੀ, ਕਹਿੰਦੇ ਜ਼ਮੀਨ ਸਾਰੀ ਮੇਰੇ ਨਾਮ ਹੀ ਕਰਾ ਦਿਓ।
ਹੂੰ। ਹਾਂ, ਭੈਣ ਨਾਲ ਮੇਰੀ ਗੱਲ ਹੁੰਦੀ ਹੋਈ ਸੀਗੀ, ਭੈਣ ਕਹਿੰਦੀ ਵੀ ਕਰਵਾ ਦੇ। ਕਿਵੇਂ ਕਰੀਏ ਨੇਹਾ, ਤੂੰ ਮੈਨੂੰ ਰਾਏ ਦੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਜੋ ਜ਼ਮੀਨ ਆਪਾਂ ਇੰਨਾ ਕੁੱਤੇ ਕਲੇਸ਼ ਵੀ ਪਾ ਰੱਖਿਆ ਗਾ, ਵੀ ਜੇ ਜ਼ਮੀਨ ਆਪਾਂ ਦੀਦੀ ਦੇ ਨਾਮ ਕਰਾਤੀ, ਕੱਲ ਨੂੰ ਜੇ ਦੀਦੀ ਬਦਲ ਗਏ ਫਿਰ ਆਪਾਂ ਉਹਨਾਂ ਨਾਲ ਲੜਦੇ ਫਿਰਾਂਗੇ। ਮੈਂ ਨਹੀਂ ਚਾਹੁੰਦੀ ਹੈਗੀ ਵੀ ਉਹਨਾਂ ਨਾਲ ਵੀ ਆਪਣਾ ਵਿਗਾੜ ਪਵੇ। ਆਪਾਂ ਸਿੱਧਾ ਮੰਮੀ ਤੋਂ ਆਪਦੇ ਆਪਦੇ ਜਿੰਨਾ ਹਿੱਸਾ ਬਣਦਾ ਆਪਾਂ ਵੰਡ ਕੇ ਲੈ ਲੈਂਦੇ ਹਾਂ।
ਗੱਲ ਤਾਂ ਤੇਰੀ ਸਹੀ ਹੈ ਨੇਹਾ।
ਪਰ ਦੀਦੀ ਪਤਾ ਨਹੀਂ ਕਿਉਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ ਹੈਗੇ। ਉਹਦੀ ਕਹਿ ਦਿੰਦੇ ਨੇ ਕਿ ਕਾਹਦੇ ਵਾਸਤੇ, ਤੁਸੀਂ ਮੇਰੇ ਨਾਮ ਕਰਾ ਦਿਓ ਜ਼ਮੀਨ, ਮੈਂ ਆਪੇ ਵੰਡ ਕੇ ਦੇ ਦੂੰ। ਜਦੋਂ ਵੰਡ ਕੇ ਹੀ ਦੇਣੀ ਹੈ ਫਿਰ ਆਪਾਂ ਮੰਮੀ ਤੋਂ ਹੀ ਸਿੱਧੀ ਲੈ ਲੈਂਦੇ ਹਾਂ।
ਗੱਲ ਪਤਾ ਕੀ ਆ, ਮੰਮੀ ਵੀ ਥੋੜਾ ਜਿਹਾ ਨਾ ਇਤਬਾਰ ਜ਼ਿਆਦਾ ਕਰਦੀ ਹੈ ਗਗਨ ਤੇ। ਮੰਮੀ ਕਹਿੰਦੀ ਕੋਈ ਗੱਲ ਨਹੀਂ, ਜੇ ਜ਼ਮੀਨ ਨਾ ਕਰਾਉਂਦੀ ਹੈ ਤਾਂ ਗਗਨ ਨੂੰ ਕਰਾ ਲੈਣ ਦੇ, ਪਰ ਮੈਨੂੰ ਥੋੜਾ ਯਕੀਨ ਘੱਟ ਆ, ਮੈਨੂੰ ਐ ਵੀ ਚੱਲ ਕਾਹਨੂੰ ਰਹਿਣ ਦੇ।
ਉਹ ਨਾ ਨਾ ਹੋਵੇ ਮੁੜ ਕੇ ਸਾਰਿਆਂ ਵੱਲੋਂ ਠੇਡਾ ਵੱਜੇ ਆਪਾਂ ਨੂੰ, ਫਿਰ ਆਪਾਂ ਹੱਥਾਂ 'ਚ ਕੌਲੇ ਚੱਕ ਕੇ ਗਲੀਆਂ 'ਚ ਤੁਰਦੇ ਫਿਰੀਏ।
ਇਹ ਵੀ ਗੱਲ ਸਹੀ ਹੈ ਨੇਹਾ, ਕੰਮ ਗਲਤ ਨਾ ਹੋ ਜੇ ਹਨਾ।
ਹਾਂ, ਤੁਸੀਂ ਇੱਕ ਵਾਰ ਮੰਮੀ ਨੂੰ ਪੁੱਛ ਲਿਓ ਕਿ ਮੰਮੀ ਮੇਰੀ ਗੱਲ ਸੁਣ ਕੇ ਜੇ ਤੂੰ ਗਗਨ ਦੇ ਪ੍ਰਤੀ ਦੇਣੀ ਹੈ ਵੀ ਹਾਂ ਦੀਦੀ ਸਾਨੂੰ ਵੰਡ ਕੇ ਤੂੰ ਫਿਰ ਉਵੇਂ ਕਰ ਲੈ, ਜੇ ਸਿੱਧੀ ਦੇ ਸਕਦੇ ਆ ਤੂੰ ਸਿੱਧੀ ਹੀ ਦੇ ਦੇ ਜ਼ਮੀਨ ਫਿਰ।
ਨਾਲੇ ਨੇਹਾ, ਮੇਰੀ ਗੱਲ ਸੁਣ, ਚਾਹ ਚੂਹ ਪੀਣੀ ਹੁੰਦੀ ਹੈ ਨਾ, ਜੋਤੀ ਨੂੰ ਕਹੇਗਾ, ਠੀਕ ਹੈ?
ਹੂੰ।
ਇਹਦੇ
ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਨੂੰ ਤਾਂ ਪੈਕਟ ਵਾਲਾ ਦੁੱਧ ਮੰਗਾ ਦਿਆ ਕਰੋ।
ਉਹੀ ਮੰਗਵਾਉਂਗਾ ਮੈਂ। ਇਹਦੇ ਹੱਥੋਂ ਕੋਈ ਚੀਜ਼ ਨਹੀਂ ਖਾਣੀ ਪੀਣੀ, ਚੰਗਾ?
ਇਹਦਾ ਕੀ ਪਤਾ ਦੁੱਧ 'ਚ ਕੁਝ ਪਾ ਦੇ। ਮੈਨੂੰ ਤਾਂ ਡਰ ਲੱਗਦਾ ਐਵੇਂ ਇਹਨੇ ਦੁੱਧ 'ਚ ਕੁਝ ਪਾਤਾ ਮੁੜ ਕੇ ਮੈਨੂੰ ਔਖਾ ਹੋ ਜਾਊਗਾ। ਮੈਨੂੰ ਤਾਂ ਪੈਕਟ ਵਾਲਾ ਲਿਆ ਦਿਆ ਕਰੋ, ਫਰਿੱਜ 'ਚ ਲਾਤਾ ਮੈਂ ਤਾਂ ਉਹੀ ਖੋਲ ਕੇ ਆਪੇ ਉਹ ਕਰ ਲਿਆ ਕਰੂੰ ਚਾਹ ਚੂਹ।
ਹੋਰ ਨਾਲੇ ਉਹ ਫਰੂਟ ਲਿਆਂਦੇ ਪਏ, ਠੀਕ ਹੈ? ਉਹ ਖਾ ਲਿਆ ਕਰ। ਨਾਲੇ ਜੇ ਕੋਈ ਪ੍ਰੋਬਲਮ ਹੋਈ ਮੈਨੂੰ ਦੱਸ ਦੀ, ਠੀਕ ਆ?
ਕੋਈ ਨਾ।
ਡਾਕਟਰ ਨੇ ਕਿਹਾ ਹੋਇਆ ਹੈਗਾ।
ਹੂੰ ਹੂੰ।
ਡਾਕਟਰ ਕਹਿੰਦਾ ਸੀ ਵੀ ਜਿੰਨਾ ਹਲਦੀ ਖਾਊ ਪੀਊਗੀ ਨਾ, ਜਿੰਨੀ ਹਲਦੀ ਆਪ ਲਊਗੀ, ਉਨੀ ਤੁਹਾਡਾ ਜਵਾਕ ਹਲਦੀ ਹੋਊ ਵਧੀਆ।
ਬਸ ਠੀਕ ਆ ਫਿਰ।
ਚੱਲ ਕੋਈ ਨਹੀਂ। ਤੇ ਉਹ ਮੈਂ ਕਹਿੰਦੀ ਸੀ, ਇੱਕ ਨਾ ਮੇਰੀ ਉਹ ਜਿਹੜੀਆਂ ਲਾਲ ਜਿਹੀਆਂ ਗੋਲੀਆਂ ਸੀ, ਉਹ ਮੁੱਕੀਆਂ ਪਈਆਂ ਨੇ, ਤੇ ਉਹ ਲਿਆ ਦਿਓ ਮੈਨੂੰ।
ਲਾਲ ਜੀ ਗੋਲੀਆਂ?
ਹਾਂ।
ਚੱਲ ਮੈਂ ਜਾਣਾ ਸ਼ਹਿਰ ਵੱਲ ਨਾਲੇ ਮੈਂ।
ਉਹ ਜੇ ਚ ਮੈਂ ਕਹਿੰਦੀ ਸੀ ਵੀ ਨੀਂਦ ਵਾਲੀ ਆਉਂਦੀ ਹੈ ਗੋਲੀਆਂ ਖਾ ਕੇ, ਅੱਜ ਹੈ ਹੀ ਨਹੀਂ ਮੇਰੇ ਕੋਲ, ਤਾਂ ਹੀ ਮੈਨੂੰ ਨੀਂਦ ਨਹੀਂ ਆ ਰਹੀ।
ਚੱਲ ਕੋਈ ਗੱਲ ਨਹੀਂ, ਨਾਲੇ ਫੋਨ ਫੋਨ ਥੋੜਾ ਘੱਟ ਘਟਾ ਦੇ ਹੁੰਦੇ ਆ, ਚੰਗਾ?
ਹੁਣ ਤਾਂ ਮੈਂ ਦੇਖਦੀ ਹੋਈ ਨਹੀਂ ਨਾ।
ਮੈਂ ਦੇਖਿਆ ਨਾ ਕਰ, ਮੈਂ ਵੀ ਜਾਣਾ ਯਾਰ, ਨਾਲੇ ਖਾਦ ਖੂਦ ਲਿਆਉਣੀ, ਉਹ ਥੱਲੇ ਕਿੱਲਿਆਂ ਚ ਪਾਉਣ ਵਾਲੀ ਪਈ ਆ ਅੱਜ।
ਉਹ ਰੋਟੀ ਖਾ ਲੈਂਦੇ, ਹੁਣ ਬਣੀ ਪਈ ਆ।
ਰੋਟੀ ਦਾ ਬਸ ਯਾਰ, ਇਹਨੂੰ ਬਣਾ ਲੈਂਦੇ ਆ, ਰਸੋਈ 'ਚ ਕੰਮ ਕੁਮ ਕਰ ਲੈਂਦੇ, ਬਾਅਦ ਚਾਹ
ਨਾ, ਇਹਨੇ ਤਾਂ ਕੜੀ ਚੌਲ ਬਣਾ ਕੇ ਰੱਖਤੇ।
ਬਣਾਈ ਰੱਖਦੇ, ਮੈਂ ਤਾਂ ਨਹੀਂ ਖਾਂਦੇ, ਤੂੰ ਬਸ ਚਾਹ।
ਕੋਈ ਨਹੀਂ, ਫਿਰ ਰੋਟੀ ਖਾ ਲਓ ਜੇ ਭੁੱਖ ਲੱਗੀ ਤਾਂ।
ਹਾਂ ਚੱਲ ਤੂੰ ਆਰਾਮ ਕਰ ਲੈ, ਮੈਂ ਚੱਲਦਾ, ਮੈਂ ਸ਼ਹਿਰ ਵੱਲ ਜਾਇਆ ਮੈਂ ਥੋੜਾ ਜਿਹਾ।
ਬਸ ਠੀਕ ਆ, ਵਗ। ਹੂੰ। ਲੈ, ਬਾਹਲੀਆਂ ਚਤਰਾਈਆਂ ਜਿਹੀਆਂ ਕਰਦੀ ਸੀ, ਲਾ ਲਿਆ ਨਾ ਮਗਰ ਲੱਕੀ ਵੀ। ਹੁਣ ਕੱਲੀ ਮੰਮੀ ਰਹਿ ਗਈ, ਮੰਮੀ ਆ ਜੇ ਬਸ, ਫੇਰ ਦੇਖੀ ਕਿਵੇਂ ਖੇਡਾਂ ਖੇਡਦੀ ਆ।
ਲੱਕੀ, ਮੇਰੀ ਗੱਲ ਸੁਣ,
ਹੂੰ, ਬੋਲ ਜਲਦੀ, ਕੀ ਆ?
ਇੱਧਰ ਆ ਜਾ। ਨਾ ਮੈਂ
ਕੀ ਆ? ਮੈਂ ਖੇਤ ਜਾਣਾ, ਮੈਨੂੰ ਕੰਮ ਆ ਨਾਲੇ।
ਕਰ ਲਈ ਕੰਮ, ਕੰਮ ਤਾਂ ਪਹਿਲਾਂ ਵੀ ਹੁੰਦੇ ਸੀਗੇ, ਹੁਣ ਮੈਂ ਇੰਨੀ ਮਾੜੀ ਹੋ ਗਈ।
ਮਾੜੀ ਚੰਗੀ ਦੀ ਗੱਲ ਨਹੀਂ, ਗੱਲ ਦੱਸ ਕੰਮ ਕੀ ਆ? ਮੈਂ ਰੋਟੀ ਖਾਣੀ ਨਹੀਂ, ਠੀਕ ਆ? ਮੈਂ ਸ਼ਹਿਰ ਵੱਲ ਜਾਣਾ, ਮੈਂ ਖਾਦ ਲੈ ਕੇ ਆਉਣੀ ਆ।
ਮੈਂ ਚਾਹ ਬਣਾ ਰਹੀ ਹਾਂ ਤੇ ਤੂੰ ਚਾਹ ਪੀ ਕੇ ਚਲੇ ਜਿਓ।
ਨਹੀਂ, ਮੈਂ ਚਾਹ ਨਹੀਂ ਪੀਣੀ ਹੈਗੀ, ਤੇਜ਼ਾਬ ਜਿਹਾ ਬਣਨ ਲੱਗ ਰਿਹਾ ਮੇਰੇ, ਪੀਣੀ ਨਹੀਂ ਹੈਗੀ ਚਾਹ ਮੈਂ ਹੁਣ।
ਤੁਹਾਡੇ ਤੇਜ਼ਾਬ ਕਦੋਂ ਤੋਂ ਬਣਨ ਲੱਗ ਗਿਆ?
ਨਹੀਂ, ਵੈਸੇ ਹੀ ਨਹੀਂ ਪੀਣੀ, ਮਤਲਬ ਮੇਰਾ ਦਿਲ ਨਹੀਂ ਕਰ ਰਿਹਾ ਹੁਣ।
ਲੱਕੀ, ਜਿਵੇਂ ਮੇਰੀਆਂ ਭੈਣਾਂ ਕਰਦੀਆਂ, ਤੂੰ ਤਾਂ ਨਾ ਐਂ ਕਰ, ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਹਾਂ।
ਉਹ ਹੱਥ ਤੋਂ ਬੰਨਣ ਦੀ ਲੋੜ ਨਹੀਂ, ਠੀਕ ਹੈ ਨਾ? ਮੈਂ ਸ਼ਹਿਰ ਜਾ ਕੇ ਨਾ, ਉਹ ਕੁਛ ਨਹੀਂ ਨੇਹਾ, ਬਸ ਉਹੀ ਤੈਨੂੰ ਪਤਾ।
ਆ ਕੀ ਚੱਲੀ ਜਾਂਦਾ ਹੈ? ਨਾਲੇ ਤੁਸੀਂ ਤਾਂ ਕਹਿੰਦੇ ਸੀ ਮੈਂ ਜ਼ਰੂਰੀ ਕੰਮ ਚੱਲਿਆ।
ਉਹ ਜਾਂਦਾ ਸੀ, ਇਹਨੇ ਰੋਕ ਲਿਆ, ਕਹਿੰਦੀ ਚਾਹ ਪੀ ਕੇ ਜਾਈ। ਮੈਂ ਕਿਹਾ ਮੈਂ ਨਹੀਂ ਪੀਣੀ ਚਾਹ, ਵਿੱਚ
ਤੈਨੂੰ ਪਹਿਲਾਂ ਜਵਾਬ ਦਿੱਤਾ ਤਾਂ ਹੈਗਾ ਵੀ ਚਾਹ ਪੀਣੀ ਨਹੀਂ ਹੈਗੀ।
ਨੇਹਾ,
ਧੱਕਾ ਥੋੜੀ ਹੈ ਕੋਈ ਹੁਣ।
ਲੈ,
ਤੁਹਾਡੇ ਨਾਲ ਨਾਲ ਇਹ ਮੇਰਾ ਵੀ ਘਰ ਵਾਲਾ, ਮੇਰਾ ਵੀ ਇਹ ਤੇ ਹੱਕ ਆ।
ਫਿਰ ਅਸੀਂ ਤਾਂ ਕੁਝ ਕਿਹਾ ਨਹੀਂ। ਹੁਣ ਜਦ ਤੈਨੂੰ ਕਹਿ ਹੀ ਦਿੱਤਾ ਵੀ ਚਾਹ ਪੀਣੀ ਨਹੀਂ ਹੈਗੀ, ਫਿਰ ਤੂੰ ਧੱਕੇ ਨਾਲ ਹੁਣ ਮੂੰਹ 'ਚ ਤੁੰਨਣੀ ਹੈ।
ਤੂੰ ਨੇਹਾ ਕਿਉਂ ਉੱਠ ਕੇ ਆਈ ਨਾਲੇ?
ਮੈਂ ਤਾਂ ਪਾਣੀ ਪੀਣਾ ਸੀ।
ਕੋਈ ਨਾ,
ਪਾਣੀ ਤੂੰ ਮੰਗਾ ਨਹੀਂ ਸਕਦੀ ਕਿਸੇ ਤੋਂ? ਇਹਨਾਂ ਨੂੰ ਪਾਣੀ ਤਾਂ ਫੜ ਦਿਆ ਕਰ।
ਹਾਂ ਮੈਂ ਪਾਣੀ ਦੇ ਦਿੰਨੀ ਆ।
ਹਾਂ, ਹੁਣ ਮੇਰੇ ਸਾਹਮਣੇ ਡਰਾਮੇ ਕਰਨ ਲੱਗ ਜਾ, ਦੇ ਦਿੰਨੀ ਆ।
ਨਾ, ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ ਆਪੇ ਆਪਦਾ ਪਾਣੀ ਪੂਣੀ ਪੀ ਲੂੰ। ਮੈਨੂੰ ਤਾਂ ਡਰ ਲੱਗਦਾ ਭਾਈ ਤੁਹਾਡੇ ਸਾਰਿਆਂ ਤੋਂ। ਤੁਹਾਡਾ ਕੀ ਪਤਾ ਮੈਨੂੰ ਕੀ ਖਵਾ ਪਿਆ ਦੋ ਤੁਸੀਂ। ਨਾਲੇ ਵਗ ਜਾਓ ਹੁਣ। ਨਾਲੇ ਤੈਨੂੰ ਕੀ ਦਿੱਕਤ ਹੁੰਦੀ ਆ ਹੈ? ਆਹ ਹੁਣ ਆਏ ਮੱਚੀ ਪਈ ਹੋਏਗੀ ਵੀ ਉਹ ਮੇਰੇ ਕੋਲੇ ਖੜਾ ਸੀਗਾ, ਆਹੀ ਦਿੱਕਤ ਸੀ?
ਨਹੀਂ ਨਾ ਨਾ ਨੇਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਮੈਨੂੰ ਐਂ ਸੀ ਵੀ ਚਾਹ ਪੀ ਜਾਂਦੇ, ਕਦੇ ਬਿਨਾਂ ਚਾਹ ਪੀਤੇ ਉਹ ਖੇਤ ਨਹੀਂ ਗਏ ਹੈਗੇ।
ਹੋਰ ਫਿਰ? ਹੋਰ ਕਿਹੋ ਜੀ ਗੱਲ ਹੈਗੀ? ਲੱਗੀ ਚਾਹ ਦੀ। ਨਾਲੇ ਤੈਨੂੰ ਪਤਾ ਵੀ ਉਹਨੇ ਤੇਰੇ ਹੱਥ ਦੀ ਚਾਹ ਨਹੀਂ ਪੀਣੀ ਹੈਗੀ। ਬਾਰ-ਬਾਰ ਨਾ ਮਗਰ ਮਗਰ ਊਂ ਹੀ ਨਹੀਂ ਉਹ ਕਰੀਦਾ ਹੁੰਦਾ ਆ। ਨਾਲੇ ਇੰਨਾ ਪਾਣੀ ਧਰੀ ਬੈਠੀ ਹੈਗੀ, ਜੇ ਤੈਨੂੰ ਪਤਾ ਵੀ ਤੇਰੇ ਹੱਥ ਦੀ ਕੋਈ ਚੀਜ਼ ਘਰੇ ਖਾਂਦਾ ਨਹੀਂ ਹੈਗਾ।
ਨੇਹਾ, ਪਹਿਲਾਂ ਵੀ ਤਾਂ ਖਾਂਦੇ ਹੀ ਸੀਗੇ, ਹੁਣ
ਹੁਣ ਨਹੀਂ ਖਾਣੀ ਹੈਗੀ, ਪਤਾ ਲੱਗ ਗਿਆ ਨਾ ਵੀ ਹੁਣ ਨਹੀਂ ਖਾਂਦੇ ਹੈਗੇ, ਧੱਕੇ ਨਾਲ ਸਾਰਿਆਂ ਨੂੰ ਖਵਾਉਣੀ ਹੈਗੀ। ਪਰਾਂ ਹੋ ਹੁਣ।
ਸਮਝ ਨਹੀਂ ਆਉਂਦੀ ਵੀ ਹੁਣ ਇਹੋ ਜਿਹਾ ਕੀ ਹੋ ਗਿਆ, ਨੇਹਾ ਨੇ ਇੰਨਾ ਇਹਨਾਂ ਨੂੰ ਆਪਦੇ ਪਿੱਛੇ ਕਿਉਂ ਲਾ ਲਿਆ? ਕਿ ਜਾਂ ਫਿਰ ਜਦੋਂ ਤੱਕ ਬੱਚਾ ਸੀਗਾ ਇਹਨੂੰ ਬੱਚੇ ਨਾਲ ਹੀ ਪਿਆਰ ਸੀ, ਮੇਰੇ ਨਾਲ ਕੋਈ ਪਿਆਰ ਨਹੀਂ ਸੀ ਇਹਦਾ।
ਹੋਰ ਫਿਰ ਲੱਕੀ, ਸੁਣਾ ਕੋਈ ਗੱਲਬਾਤ?
ਕਿਉਂ ਬੱਬੂ, ਕਿਵੇਂ ਆ ਓਏ?
ਹੋਰ ਕਿਵੇਂ ਆ, ਸੈੱਟ?
ਠੀਕ ਵਧੀਆ ਸੈੱਟ ਆ।
ਜਮੀ ਬੈਠਣੋਂ ਉੱਠਣੋਂ ਹਟ ਗਿਆ, ਲਵੇ ਖੜਨੋਂ ਬੈਠਣੋਂ?
ਨਾ ਨਾ, ਬਸ ਤੈਨੂੰ ਪਤਾ ਕੰਮ ਧੰਦਾ ਯਾਰ, ਕੰਮ ਧੰਦਾ ਨਹੀਂ ਲੋਟ ਆਉਂਦਾ ਹੈਗਾ।
ਜਮੀ ਨਹੀਂ ਲਵੇ ਲਵੇ ਆਉਂਦਾ ਯਾਰ, ਬਾਹਰ ਨਿਕਲਣੋਂ ਹੀ ਹਟ ਗਿਆ ਘਰੀ।
ਨਾ ਨਾ, ਘਰ ਕੁਰਤਾ ਕਾਹਨੂੰ, ਬਸ ਤੈਨੂੰ ਪਤਾ ਬੀਜ ਵਿਚਾਰਾ ਚੱਲੀ ਜਾਂਦਾ ਯਾਰ।
ਅੱਛਾ, ਕੀ ਗੱਲਾਂ ਉੱਡੀਆਂ ਪਈਆਂ ਨੇ ਪਿੰਡ 'ਚ ਤੇਰੇ ਬਾਰੇ?
ਇਹ ਦੋ ਕੀ ਗੱਲਾਂ ਉੱਡੀਆਂ ਪਈਆਂ?
ਇਹ ਤਨ ਤਨ ਰੱਖੀ ਬੈਠਾ ਕਿਵੇਂ, ਬਾਹਲੀਆਂ ਗੱਲਾਂ ਉੱਡੀਆਂ ਪਈਆਂ ਨੇ ਪਿੰਡ 'ਚ।
ਓਏ ਲੋਕਾਂ ਦਾ ਯਾਰ ਤੈਨੂੰ ਪਤਾ ਕੋਈ ਹੈ ਨਹੀਂ ਹਿਸਾਬ ਕਿਤਾਬ, ਲੋਕਾਂ ਦਾ ਬੁਰਾ ਹਾਲ ਆ, ਸੌ ਸੌ ਗੱਲਾਂ ਕਰਦੇ ਆ। ਹੁਣ ਲੋਕਾਂ ਨੂੰ ਪਤਾ ਕੀ ਮਜਬੂਰੀ ਆ। ਹੁਣ ਦੇਖ ਬੱਬੂ, ਤੈਨੂੰ ਤਾਂ ਪਤਾ ਯਾਰ, ਮੇਰੇ ਦੋ ਭਰਾ ਸੀ ਹਨਾ, ਉਹਨਾਂ ਦੀਆਂ ਮੰਗਾਂ ਸੀਗੀਆਂ ਮੇਰੀਆਂ ਦੋਨੇ ਸਾਲੀਆਂ।
ਹਾਂ ਹਾਂ। ਅੱਛਾ,
ਤੇ ਜਦੋਂ ਆਪਣੇ ਹੁਣ ਭਰਾ ਹੀ ਨਹੀਂ ਰਹੇ ਹਨਾ, ਆਪਾਂ ਹੋਰ ਘਰੇ ਕਿਵੇਂ ਕਿਸੇ ਵਿਆਹੁਣ ਦੇ ਦਾਂਗੇ ਉਹਨਾਂ ਨੂੰ?
ਸਹੀ ਗੱਲ ਆ।
ਮੈਂ ਆਪਦੇ ਘਰੇ ਲਿਆ ਰੱਖੀਆਂ ਨੇ ਵੀ ਮੇਰੀਆਂ ਸਾਲੀਆਂ ਸਹੀ, ਮੇਰੀ ਮੰਗਾਂ ਨੇ ਵੀ ਇਸ ਘਰ 'ਚ ਹੀ ਆਉਣ ਵੀ, ਤਾਂ ਕਰਕੇ ਤਿੰਨੇ ਆਪਾਂ ਤਾਂ ਨੂੰਹਾਂ ਬਣਾ ਕੇ ਹੀ ਰੱਖ ਰੱਖੀਆਂ ਨੇ, ਐਵੇਂ ਕਹਿ ਦਈਏ।
ਅੱਛਾ ਅੱਛਾ,
ਲੋਕਾਂ ਨੂੰ ਨਾ ਪਤਾ ਬੱਬੂ ਆਪਣਾ, ਬਾਕੀ ਤੈਨੂੰ ਪਤਾ ਆਪਣੇ ਲਾਣੇ ਵਾਣੇ ਵਗੈਰਾ, ਆਪਾਂ ਇੱਜ਼ਤ ਵਾਲੇ ਬੰਦੇ ਆ ਹਨਾ, ਆਪਾਂ ਬੇਇੱਜ਼ਤੀ ਕਰਾ ਕੇ ਰਾਜੀ ਨਹੀਂ।
ਸਹੀ ਗੱਲ ਆ, ਸਹੀ ਗੱਲ ਆ, ਖੰਭਾਂ ਦੀਆਂ ਡਾਰਾਂ ਬਣਾ ਲੈਂਦੇ ਆ।
ਬਣਾ ਦਿੰਦੇ ਹਾਂ, ਸਹੀ ਗੱਲ, ਬਾਕੀ ਤੈਨੂੰ ਸਹੀ ਆ।
ਸਹੀ ਗੱਲ ਆ।
ਤੂੰ ਸੁਣਾ, ਤੇਰਾ ਬੀਜ ਵਗੈਰਾ ਹੋ ਗਿਆ ਕਿ ਨਾ?
ਹੋਰ ਵਧੀਆ ਵਧੀਆ, ਬੀਜ ਬਜ਼ਾਰਾ ਕਰਤਾ। ਤੂੰ ਦੱਸ ਕਿਵੇਂ, ਵਿਹਲਾ ਹੋ ਗਿਆ ਹੁਣ?
ਉਹ ਬੇਲਾ ਕਾਲਾ ਯਾਰ, ਉਹ ਸੁਪਰ ਸੀਡਰ ਜਿਹੇ ਨਾਲ ਬੀਜੀ ਸੀਗੀ, ਉਹ ਕੰਜਰ ਦਾ ਪਹਿਲਾਂ ਕਲਚਰ ਨਾਲ ਕਰਚੇ ਜੇ ਵੱਡੇ ਸੀਗੇ, ਉਹ ਉੱਪਰ ਉੱਪਰ ਜੇ ਰਹਿ ਗਏ, ਅੱਧੀ ਹੋ ਗਈ ਅੱਧੀ ਹੋਈ ਨਹੀਂ, ਹੁਣ ਵਾਹ ਕੇ ਦੁਬਾਰੇ ਉਹ ਕਰਾਂਗੇ ਯਾਰ।
ਬੀਜ ਬਜ਼ਾਰਾ ਹੋ ਗਿਆ ਕਣਕ ਦਾ? ਅੱਛਾ ਅੱਛਾ ਅੱਛਾ। ਚੱਲ ਯਾਰ ਆਪਦਾ ਦੇਖ ਲੱਕੀ ਹਨਾ, ਹਿਸਾਬ ਨਾਲ ਯਾਰ ਇੱਕ ਅੱਧੀ ਰੱਖ ਲੈ, ਚੱਲ ਸਾਲੀਆਂ ਨੇ ਤੇਰੀਆਂ ਮੰਨੀਆਂ ਗੱਲ ਹਨਾ, ਦੇਖ ਕੇ।
ਉਹ ਬੱਬੂ ਤੇਰੇ ਕੋਲ ਗੱਲ ਕਰਦਾ ਮੈਂ, ਕਿਉਂਕਿ ਆਪਣਾ ਤੂੰ ਭਰਾ ਦੇਖ ਹਨਾ, ਵੱਡਾ ਭਰਾ ਗਾ ਤੇਰਾ, ਆਪਾਂ ਕੋਈ ਗਾਹਾਂ ਗੱਲ ਨਹੀਂ ਕਰਦਾ।
ਹਾਂ ਹਾਂ ਹਾਂ
ਸੋਚਿਆ ਤਾਂ ਮੈਂ ਹੀ ਸੀ ਵੀ ਆਪਾਂ ਇੱਕ ਵਾਰ ਘਰੇ ਲਿਆਵਾਂਗੇ ਹਨਾ, ਮੇਰੀ ਮਾਂ ਕੋਈ ਚੰਗਾ ਜਿਹਾ ਰਿਸ਼ਤਾ ਦੇਖ ਕੇ ਆਪੇ ਵਿਆਹ ਕਰ ਦੂ ਉਹਨਾਂ ਦਾ ਹਨਾ, ਵੀ ਆਪਾਂ ਤਾਂ ਸਾਲੀਆਂ ਬਣਾ ਕੇ ਲੈ ਕੇ ਆਏ ਸੀਗੇ।
ਹਾਂ ਹਾਂ ਹਾਂ, ਠੀਕ ਆ,
ਲੋਕ ਤਾਂ ਤੈਨੂੰ ਪਤਾ ਉਹੀ ਮੇਰੇ ਸਰਕੜੇ ਤੈਨੂੰ ਕਹਿੰਦੇ ਸੀ ਰਿਸ਼ਤਾ ਦੇਣ ਤੱਕ ਆਉਂਦੇ ਹੈਗੇ, ਸੌ ਸੌ ਗੱਲ ਬਣਾ ਲੈਂਦੇ ਆ।
ਸਹੀ ਗੱਲ ਆ, ਸਹੀ ਗੱਲ ਆ,
ਕੀ ਕਰਿਆ ਜਾਵੇ ਹੁਣ ਦੱਸ ਮੈਨੂੰ।
ਸਹੀ ਗੱਲ ਆ। ਹੋਰ ਫਿਰ, ਹੋਰ ਤਾਂ ਸੈੱਟ ਹੋਵੇਗਾ ਵਧੀਆ?
ਵਧੀਆ ਸੈੱਟ ਆ ਭਰਾਵਾ, ਬਾਕੀ
ਵਧੀਆ ਚੱਲੀ ਜਾਂਦਾ ਉਹ ਕੰਮ ਕਰ।
ਇਹੀ ਗੱਲਾਂ ਕਰਕੇ ਨਾ ਬੱਬੂ ਮੈਂ ਬਾਹਰ ਨਹੀਂ ਆਉਂਦਾ। ਤੂੰ ਕਹਿ ਦੇਣਾ ਦੇਖਣੋਂ ਹਟ ਗਿਆ, ਦੇਖਣੋਂ ਹਟ ਗਿਆ, ਕਿਉਂਕਿ ਦੇਖ,
ਅੱਛਾ, ਮੈਂ ਵੀ ਕਿਹਾ ਮੈਂ ਦੇਖਿਆ ਨਹੀਂ ਯਾਰ ਲੱਕੀ, ਦੋ ਤਿੰਨ ਦਿਨ ਹੋ ਗਏ।
ਕਿਉਂਕਿ ਤੈਨੂੰ ਪਤਾ ਦੇਖ ਤਾਂ ਲੰਘ ਜਾਏਗਾ, ਮਗਰ ਗੱਲਾਂ ਹੋਣੀ ਸ਼ੁਰੂ ਹੋ ਜਾਂਦੀਆਂ। ਬੰਦਾ ਦੱਸ ਕੋਈ ਦਿੰਦਾ ਹੀ ਆ ਵੀ ਉਹ ਤੇਰੇ ਬਾਰੇ ਐਂ ਕਹਿੰਦੇ ਸੀਗੇ, ਫਿਰ ਲੜਾਈ ਹੁੰਦੀ ਆ ਅਗਲੇ ਨਾਲ।
ਹਾਂ, ਦੱਸ ਕੋਈ ਦਿੰਦਾ ਹੀ ਆ। ਸਹੀ ਸਹੀ ਗੱਲ ਆ, ਸਹੀ ਗੱਲ ਆ,
ਜੇ ਅਗਲੇ ਨੂੰ ਮੂੰਹ ਤੇ ਲਿਆਉਣੇ ਆ ਤਾਂ ਸਿਆਪੇ ਹੈਗੇ, ਫਿਰ ਗਾਹਾਂ ਗੱਲ ਕਹਿਣ ਵਾਲਾ ਪੜਤਾ ਨਹੀਂ ਰਹਿੰਦਾ ਕੋਈ।
ਸਹੀ ਗੱਲ।
ਕੀ ਕਰਿਆ ਜਾਵੇ ਬੱਬੂ ਯਾਰ? ਤੂੰ ਵੀ ਪਤੰਦਰਾ ਹੁਣ ਗੇੜਾ ਗੂੜਾ ਮਾਰਨੋਂ ਹਟ ਗਿਆ ਕਿ ਡਰਨ ਲੱਗ ਗਿਆ ਵੀ ਘਰੇ ਪਤਾ ਨਹੀਂ ਕੀ ਚੱਲੀ ਜਾਂਦਾ?
ਚੱਲ ਆਪਦਾ ਯਾਰ ਜਿਵੇਂ ਵੀ ਚੱਲਣਾ। ਮੈਂ ਵੀ ਯਾਰ ਡਰ ਕੇ ਰਹਿਣ ਲੱਗ ਗਿਆ ਯਾਰ ਵੀ ਘਰੇ ਯਾਰ ਕੀ ਗੱਲਬਾਤ ਚੱਲੀ ਜਾਂਦੀ ਹੈ ਹਨਾ।
ਉਹ ਨਾ ਨਾ, ਆਪਣੀ ਜਾਂ ਲਿਹਾਜ਼ ਤਾਂ ਨਹੀਂ ਫਰਕ ਪਊ ਜਰਾ, ਆ ਜਾ ਤੂੰ ਤਾਂ ਗੇੜਾ ਗੂੜਾ ਮਾਰ ਲਿਆ ਕਰ, ਕੋਈ ਗੱਲ ਨਹੀਂ।
ਉਹ ਯਾਰ ਫਿਰ ਇਹਦੇ ਗੱਲ ਦਾ ਮਾਰੀ ਨਹੀਂ ਆਉਂਦਾ, ਤੈਨੂੰ ਪਤਾ ਲੋਕ ਪਹਿਲਾਂ ਗੱਲਾਂ ਬਾਹਲੀਆਂ ਬਣਾਈ ਜਾਂਦੇ ਤੇਰੇ ਬਾਰੇ ਹਨਾ, ਜਿਹੜਾ ਫਰਕ ਪੈ ਜਾਂਦਾ ਆਪਾਂ ਉਹਨਾਂ ਹਨਾ,
ਸੱਚੀ ਗੱਲ ਆ ਯਾਰ ਤੇਰੀ ਗੱਲ।
ਕੀ ਪਤਾ ਇੱਥੇ ਲੋਕਾਂ ਦਾ ਕੀ ਗੱਲ ਬਣਾ ਦੇਣ ਹਨਾ, ਉਹਦੇ ਕਰਕੇ ਫਿਰ
ਹੋਰ ਹੋਰ ਸੁਣਾ ਫਿਰ।
ਹੋਰ ਤਾਂ ਵਧੀਆ ਬਈ ਲੱਕੀ, ਤੂੰ ਦੱਸ।
ਵਿਆਹ ਵੂਹ ਦਾ ਕੀ ਸੀਨ ਆ, ਕਦੋਂ ਕਰਾਉਣਾ ਫਿਰ?
ਵਿਆਹ ਵੀ ਉਹ ਦੇਖਦੇ ਆ, ਸਿਆਲ ਸਿਊਲ ਚ ਚੜ ਗਿਆ ਹੁਣ ਇੱਕ ਅੱਧੇ ਮਹੀਨੇ ਨੂੰ ਦੇਖਦੇ ਆ।
ਕਰਾ ਲਾ ਦੇਖਾਂ।
ਸ਼ਗਨ ਸੁਗਨ ਤਾਂ ਕਰਾ ਲਿਆ, ਪੈ ਗਿਆ ਆਪਣਾ।
ਉਹ ਤੈਨੂੰ ਗੋਸ਼ਾ ਸਾਕ ਕਰਾਉਂਦਾ ਸੀ ਕਿ ਫਿੱਟ ਨਹੀਂ ਆਇਆ ਰਿਸ਼ਤਾ ਉਹ?
ਉਹ ਫਿੱਟ ਨਹੀਂ ਆਇਆ ਯਾਰ ਰਿਸ਼ਤਾ ਆਪਣੇ ਉਹਦਾ ਥੋੜਾ ਜਿਹਾ।
ਸਹੀ ਗੱਲ ਆ, ਫਿਰ ਉਹ ਘਰ ਕਰਾਉਣਾ ਤਾਂ ਆਪਦੀ ਹੋਵੇ ਹਨਾ, ਪਰ ਲੋਟ ਜਾਂ ਨਹੀਂ ਆਉਂਦਾ ਹਨਾ।
ਸਹੀ ਗੱਲ ਆ। ਸਹੀ ਗੱਲ ਆ।
ਸਾਡੇ ਘਰੇ ਵੀ ਆਇਆ ਸੀ ਪਹਿਲਾਂ ਰਿਸ਼ਤਾ ਲੈ ਕੇ ਭਰਾਵਾਂ ਵਾਸਤੇ।
ਅੱਛਾ।
ਉਹ ਕਹਿੰਦਾ ਵੀ ਉਹ ਆ ਵੀ ਹਨਾ ਕੁੜੀ ਪੜ੍ਹੀ ਲਿਖੀ ਆ। ਭਾਈ ਦੇਖ, ਸਾਡੇ ਤਾਂ ਭਰਾ ਮਾਂ ਖੇਤੀਬਾੜੀ ਕਰਦੇ ਹਨਾ, ਸਾਨੂੰ ਤਾਂ 10 ਕੁ ਪੜ੍ਹੀ ਬਹੁਤ, ਅਸੀਂ ਤਾਂ ਕੰਮ ਹੀ ਕਰਾਉਣਾ ਘਰੇ ਹਨਾ, ਬਾਹਲੀ ਪੜ੍ਹੀ ਲਿਖੀ ਵੀ ਆਪਣੇ ਲੋਟ ਨਹੀਂ ਆਉਂਦੀ।
ਹਾਂ, ਸਹੀ ਗੱਲ ਆ। ਬਾਹਲੀ ਪੜ੍ਹੀ ਲਿਖੀ ਵੀ ਨਹੀਂ ਲੋਟ ਆਉਂਦੀ ਆਪਣੇ।
ਹੂੰ।
ਆਪਾਂ ਘਰੇਲੂ ਕੰਮ ਨੇ, ਤੈਨੂੰ ਪਤਾ ਕੰਮ ਧੰਦਾ ਕਰਾਉਣਾ ਹੁੰਦਾ ਆਪਾਂ ਯਾਰ ਹਨਾ।
ਹੋ ਯਾਰ, ਹੁਣ ਮੰਮੀ ਹੁਣ PhD ਪਾਸ, ਗੋਹੇ ਝੱਤ ਕਿੱਥੇ ਮਾਰ ਲੂਗੀ, ਆਪਾਂ ਕੰਮ ਕਰਾਉਣਾਗਾ।
ਗੋਹੇ ਜੱਤ ਕਿੱਥੇ ਮਾਰ ਲੂ, ਆਪਾਂ ਕੰਮ ਕਰਾਉਣਾ।
ਸਹੀ ਗੱਲ ਆ। ਬਾਕੀ ਯਾਰ ਮੇਰੀ ਮਾਂ ਦਾ ਤੈਨੂੰ ਸੁਭਾਅ ਦਾ ਪਤਾ ਹੈਗਾ, ਉਹ ਤਾਂ ਅੜਬਾ, ਉਹ ਤਾਂ ਲੜਾਇਆ ਕਰੂਗੀ, ਉਹ ਤਾਂ ਕਹੂ ਖੇਤ ਦੇ ਕੰਮ ਕਰੋ, ਘਰ ਦੇ ਕੰਮ ਕਰੋ, ਜਮਾਂ ਨਾ ਜਾਓ, ਭਾਵੇਂ 70,000 ਮਿਲਦਾ ਮਹੀਨੇ ਦਾ।
ਸਹੀ ਗੱਲ ਆ। ਚੱਲ ਫਿਰ ਠੀਕ ਆ ਲੱਕੀ, ਚੱਲ। ਉਹ ਖੇਤ ਭੇਜਿਆ ਹੋਇਆ ਯਾਰ ਸੀਰੀ ਨੂੰ, ਉਹ ਕਣਕ ਜੀ ਅੱਜ ਵਜਾਉਣੇ, ਅੱਜ ਅੱਧਾ ਕਿੱਲਾ ਬਣਦਾ।
ਚੱਲ ਠੀਕ ਆ ਮਾਮਾ। ਹਾਂ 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 ਹਾਂ। ਠੀਕ ਆ, ਚੱਲ ਚੱਲ, ਮੈਂ ਵੀ ਉੱਧਰ ਹੀ ਚੱਲਦਾ ਜਾ।
ਚੱਲ ਠੀਕ ਆ, ਚੱਲ।
ਇਹ ਆ ਜਾ।
ਐਕਸ਼ਨ।
ਜੋਤੀ, ਲੱਕੀ ਆ ਗਿਆ?
ਹਾਂ, ਆ ਗਿਆ ਤਾਂ।
ਦੇਖੀ, ਮੈਂ ਨਾ ਉਹ ਤੋਂ ਦਵਾਈ ਮੰਗਾਈ ਸੀ, ਮੈਨੂੰ ਘਬਰਾਹਟ ਜੀ ਬਾਹਲੀ ਹੋਈ ਜਾਂਦੀ ਆ।
ਅੱਜ ਕੱਲ ਤਾਂ ਦਵਾਈ ਲੈ ਕੇ ਆਈ ਸੀ ਨੇਹਾ ਤੂੰ।
ਨਹੀਂ, ਉਹ ਦਵਾਈ ਖਤਮ ਹੋਈ ਪਈ ਸੀ। ਲਾਲ ਜਿਹੀਆਂ ਗੋਲੀਆਂ ਨੇ, ਉਹਨਾਂ ਨਾਲ ਨੀਂਦ ਆ ਜਾਂਦੀ ਆ, ਮੈਨੂੰ ਨੀਂਦ ਹੀ ਨਹੀਂ ਆ ਰਹੀ। ਤੇ ਉੱਤੋਂ ਮੈਨੂੰ ਇਹਨੇ ਲੱਡੂ ਖਵਾਤਾ ਪਤਾ ਨਹੀਂ ਕਿੱਥੋਂ ਲਿਆ ਕੇ।
ਕਿਹਨੇ?
ਆ ਰੀਤ ਨੇ। ਮੇਰਾ ਲੱਡੂ ਖਾਣ ਨੂੰ ਜੀ ਕਰੀ ਜਾਂਦਾ ਸੀ।
ਹਾਏ ਵੇ, ਮੈਂ ਤੈਨੂੰ ਕਿਹਾ ਸੀ ਨਾ ਵੀ ਉਹਦੇ ਹੱਥ ਦੀ ਕੋਈ ਚੀਜ਼ ਨਹੀਂ ਖਾਣੀ ਹੈਗੀ, ਫਿਰ ਤੂੰ ਨਹੀਂ ਮੰਨਦੀ ਹੈਗੀ।
ਲੈ ਜੋਤੀ, ਹੁਣ ਤਾਂ ਸਮਝ ਸਕਦੀ ਆ, ਆਹ ਟਾਈਮ ਤੇ ਤਾਂ ਨਾ ਐਂ ਵੰਨ ਸਵੰਨੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ। ਮੈਂ ਤਾਂ ਫੜ ਕੇ ਉਹ ਲੱਡੂ ਖਾ ਲਿਆ, ਹੁਣ ਮੈਨੂੰ ਆਪ ਨੂੰ ਡਰ ਲੱਗੀ ਜਾਂਦਾ।
ਕੋਈ ਨਾ, ਲੱਕੀ ਥੱਲੇ ਆ, ਮੈਂ ਉਹਨੂੰ ਕਹਿ ਦਿੰਦੀ ਆ ਵੀ ਮੈਨੂੰ ਦਿਖਾ ਕੇ ਲੈ ਕੇ ਆ। ਕੀ ਪਤਾ ਤੈਨੂੰ ਆਖਿਆ ਵੀ ਉਹਦਾ ਕੋਈ ਭਰੋਸਾ ਨਹੀਂ ਹੈਗਾ, ਕੁਛ ਪਾ ਕੇ ਦੇ ਦੇ।
ਮੈਂ ਕੀ ਕਰਾਂ? ਮੈਨੂੰ ਤਾਂ ਕਹਿੰਦੀ ਤੂੰ ਭੈਣ ਆ ਗਈ ਮੇਰੀ, ਮੈਂ ਤੇਰਾ ਮਾੜਾ ਥੋੜੀ ਸੋਚੂ। ਨਾਲੇ ਮੈਨੂੰ ਬਾਬਾ ਕੁਛ ਸੁਣਾ ਕੇ ਵੀ ਗਈ ਆ। ਤੁਸੀਂ ਤਾਂ ਕਹਿੰਦੀ ਮੇਰੇ ਨਾਲ ਬਹੁਤ ਮਾੜਾ ਕੀਤਾ ਪਹਿਲਾਂ ਵੀ। ਇਹਨੂੰ ਇਹ ਕਿਉਂ ਨਹੀਂ ਸਮਝ ਆਉਂਦੀ ਹੈਗੀ ਵੀ ਤੂੰ ਸਾਡੇ ਨਾਲ ਕਿੰਨਾ ਮਾੜਾ ਕੀਤਾਗਾ?
ਉਹ ਤਾਂ ਫਿਰ ਭੈਣਾ ਬਣਾਇਆ ਨਹੀਂ ਸੀ ਗਿਆ, ਸਿੱਧਾ ਸੌਂਕਣੇ ਬਣਾ ਲਿਆ ਨੇ, ਹੁਣ ਸੋਚਦੀ ਆ।
ਨਾਲੇ ਨਾਲੇ ਇੱਕ ਗੱਲ ਹੋਰ ਜੋਤੀ, ਹੁਣ ਨਾ ਮੈਨੂੰ ਰੀਤ ਵਧੀਆ ਨਹੀਂ ਲੱਗਦੀ, ਕਿਉਂਕਿ ਇਹ ਉੱਤੋਂ ਉੱਤੋਂ ਹੀ ਕਹਿੰਦੀ ਆ ਵੀ ਤੇਰੇ ਜਵਾਕ ਹੋਣ ਵਾਲਾ, ਮੈਨੂੰ ਬਹੁਤ ਖੁਸ਼ੀ ਆ, ਪਰ ਮਨੋਂ ਮਨੀ ਇਹ ਖੁਸ਼ ਨਹੀਂ ਹੋਣੀ, ਕਿਉਂਕਿ ਇਹਨੂੰ ਤਾਂ ਇਹ ਲੱਗਦਾ ਵੀ ਇਹਦਾ ਜਵਾਕ ਮੈਂ ਮਾਰਿਆਗਾ।
ਤਾਂ ਹੀ ਉਹ ਕਹਿੰਦੀ ਸੀ, ਤੁਸੀਂ ਤਾਂ ਕਹਿੰਦੀ ਦੋ ਜਾਨਾਂ ਮਾਰਨ ਨੂੰ ਫਿਰਦੀਆਂ ਸੀਗੀਆਂ।
ਲੈ, ਇਹ 'ਚ ਆਪਣੀ ਕੀ ਗਲਤੀ ਆ? ਨਾਲੇ ਮੰਨ ਕੇ ਚੱਲ ਜੇ ਜਵਾਕ ਇਹਦਾ ਮਰ ਵੀ ਗਿਆ, ਉਹ ਤਾਂ ਇਹਦੀ ਅੰਦਰੂਨੀ ਬਿਮਾਰੀ ਆ ਕੋਈ, ਜਿਹੜੀ ਇਹ ਦੁਬਾਰੇ ਮਾਂ ਨਹੀਂ ਬਣ ਸਕਦੀ ਹੈਗੀ।
ਹਾਂ, ਉਹੀ ਤਾਂ ਗੱਲ ਆ। ਮੈਨੂੰ ਕਹਿੰਦੀ ਤੁਸੀਂ ਮਾਰਿਆ, ਮੈਂ ਕਿਹਾ ਅਸੀਂ ਮਰ ਕੇ ਕੀ ਕਰਨਾ, ਹੁਣ ਤੇਰਾ ਜਵਾਕ ਨਹੀਂ ਸਿਰੇ ਚੜਨ ਦਿੰਦੀਆਂ ਹੈਗੀਆਂ, ਆਪਦਾ ਤਾਂ ਸੰਭਾਲਿਆ ਨਹੀਂ ਗਿਆ, ਹੁਣ ਤੇਰੇ ਕੰਨੀ ਨੂੰ ਆਂਦਗੀ।
ਇਹ ਤਾਂ ਪਹਿਲਾਂ ਹੀ ਨਹੀਂ ਖੁਸ਼ ਸੀ। ਨਹੀਂ ਜੋਤੀ, ਜੇ ਇਹੋ ਜਿਹੀ ਗੱਲ ਹੋਈ ਨਾ, ਜੇ ਮੇਰੇ ਜਵਾਕ ਤੇ ਸੱਚੀ ਨਾ ਖੁਸ਼ ਹੋਈ, ਤਾਂ ਮੈਨੂੰ ਪਤਾ ਹੈ ਮੈਂ ਕੀ ਕਰਨਾ। ਮੈਂ ਜਾ ਕੇ ਮੰਮੀ ਕੋਲੇ ਬਹਿ ਜਾਣਾ, ਕਿਉਂਕਿ ਬੇਸ਼ੱਕ ਮੰਮੀ ਆਪਾਂ ਨੂੰ ਵਧੀਆ ਨਹੀਂ ਬੁਲਾਉਂਦੀ ਹੈਗੀ ਹੁਣ, ਪਰ ਮਾਂ ਤਾਂ ਮਾਂ ਹੀ ਹੁੰਦੀ ਆ, ਫਿਰ ਵੀ ਉਹ ਮੇਰੇ ਦੁੱਖ ਨੂੰ ਸਮਝੂਗੀ।
ਹਾਂ, ਬਸ ਇੱਕ ਵਾਰ ਨਾ ਜਵਾਕ ਹੋ ਲੈਣ ਦੇ, ਬਸ ਆਪਾਂ ਜ਼ਮੀਨ ਲੈ ਕੇ ਨਾ ਮੰਮੀ ਕੋਲ ਹੀ ਵਗ ਜਾਂਗੇ ਬਸ। ਕੁਛ ਨਹੀਂ ਹੁੰਦਾ, ਆਪਾਂ ਨੂੰ ਵਧੀਆ ਬੁਲਾਉਣ ਲੱਗ ਜੂਗੀ ਉਹ, ਕੁਛ ਨਹੀਂ ਕਹਿੰਦੀ।
ਸਹੀ ਗੱਲ, ਸਹੀ ਗੱਲ ਹੈ ਜੋਤੀ। ਜੇ ਆਪਣੇ ਕੋਲ ਸਾਰੀ ਜ਼ਮੀਨ ਆ ਗਈ ਨਾ, ਫਿਰ ਮੰਮੀ ਵੀ ਨਾ ਦੇਖੀ ਆਪਣੇ ਪੈਰ ਧੋ ਧੋ ਕੇ ਪੀਣ ਲੱਗ ਜੂ, ਕਿਉਂਕਿ ਅੱਜ ਕੱਲ ਕੋਈ ਵੀ ਰਿਸ਼ਤਾ ਨਾ ਉਹ ਸਿਰਫ ਪੈਸੇ ਨਾਲ ਹੀ ਰਹਿ ਗਿਆ।
ਹੂੰ।
ਸਾਰੀ ਦੁਨੀਆ ਪੈਸੇ ਦੀ ਮਿੱਤੀ ਆ।
ਹਾਂ।
ਚੱਲ ਕੋਈ ਨਹੀਂ, ਤੂੰ ਲੱਕੀ ਨੂੰ ਕਹਿ ਦੇ ਜਾ ਕੇ ਨੀਚੇ ਵੀ ਨੇਹਾ ਨੂੰ ਦਵਾਈ ਲਿਆ ਦੇ, ਜੇ ਲਿਆਤੀ ਤਾਂ ਉਹਨੂੰ ਦਵਾਈ ਫੜਾਇਆ ਜਾ ਕੇ। ਮੈਂ ਤਾਂ ਮਸਾਂ ਸੱਚੀ ਛੱਤ ਤੇ ਆਈ ਆ, ਉਹ ਤਾਂ ਮੈਨੂੰ ਨੀਚੇ ਠੰਡ ਲੱਗੀ ਜਾਂਦੀ ਸੀ।
ਚੱਲ ਕੋਈ ਨਾ, ਤਾਂ ਮੈਂ ਕਹਿ ਦਿੰਦੀ ਹਾਂ। ਨਾਲ ਤੈਨੂੰ ਛੱਤ ਤੇ ਆਉਣ ਨੂੰ ਕਿਹਨੇ ਕਿਹਾ?
ਮੈਂ ਕਹੀ ਤਾਂ ਨਹੀਂ ਆ, ਮੈਨੂੰ ਘਬਰਾਹਟ ਹੋਈ ਜਾਂਦੀ ਸੀ, ਉੱਤੋਂ ਉਹਨੇ ਲੱਡੂ ਖਵਾਤਾ, ਮੇਰਾ ਤਾਂ ਦਮ ਘੁੱਟੀ ਜਾਂਦਾ ਸੀ, ਤਾਂ ਕਰਕੇ ਮੈਂ ਸੋਚਿਆ ਮੈਂ ਛੱਤ ਤੇ ਆ ਜਾ। ਤੂੰ ਮਾੜਾ ਜਿਹਾ ਉਹਨੂੰ ਕਹਿ ਜਾ ਕੇ।
ਚੱਲ ਤੂੰ ਐ ਨਾ, ਹਾਂ ਤਾਂ ਮੈਂ ਕਹਿ ਦਿੰਦੀ ਹਾਂ, ਪੌੜੀਆਂ ਜਿਹੀ ਨਾ ਚੜਿਆ ਕਰ ਤੂੰ।
ਚੱਲ ਮੈਂ ਵੀ ਤੇਰੇ ਨਾਲ ਹੀ ਚੱਲਦੀ ਹਾਂ ਫਿਰ, ਆ ਜਾ।
ਚੱਲ
ਹੁਣ ਤਾਂ ਤੂੰ ਮੈਨੂੰ ਲੈ ਜਾਏਂਗੀ।
ਆ ਜਾ।